ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਨਿਰਪੱਖ ਪੋਸਟ ਤੇ ਮੈਂ ਹਾਂ ਤੁਹਾਡੇ ਨਾਲ ਰਾਜਪਿੰਦਰ ਕੌਰ, ਲੈ ਕੇ ਹਾਜ਼ਰ ਹਾਂ ਰੋਜ਼ਾਨਾ ਦੀ ਤਰ੍ਹਾਂ ਨਿਰਪੱਖ ਟਾਕ, ਜਿਵੇਂ ਕਿ ਇਸ ਦੇ ਵਿੱਚ ਅਸੀਂ ਅਹਿਮ ਖਬਰਾਂ ਤੇ ਚਰਚਾ ਕਰਦੇ ਹੁੰਨੇ ਹਾਂ ਔਰ ਇਹਨਾਂ ਖਬਰਾਂ ਦਾ ਵਿਸ਼ਲੇਸ਼ਣ ਕਰਨ ਲਈ ਸਾਡੇ ਨਾਲ ਜੁੜਦੇ ਨੇ ਸੀਨੀਅਰ ਪੱਤਰਕਾਰ ਜਗਸੀਰ ਸਿੰਘ ਸੰਧੂ। ਇਸ ਸਮੇਂ ਸਾਡੇ ਨਾਲ ਜੁੜ ਚੁੱਕੇ ਨੇ। ਸਰ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ ਨਿਰਪੱਖ।
ਧੰਨਵਾਦ ਰਾਜਵਿੰਦਰ। ਨਿਰਪੱਖ ਪੋਸਟ ਨਾਲ ਜੁੜੇ ਹੋਏ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਸਲਾਮ।
ਜੀ ਜਗਸੀਰ ਸਰ, ਅੱਜ ਦੀ ਪ੍ਰੋਗਰਾਮ ਦੀ ਸ਼ੁਰੂਆਤ ਦੇ ਵਿੱਚ ਜਿਹੜੀ ਪਹਿਲੀ ਖਬਰ ਹੈ ਉਹ ਸਿਆਸਤ ਦੇ ਨਾਲ ਜੁੜੀ ਹੋਈ ਹੈ। ਪੰਜਾਬ ਜੇਕਰ ਆਪਾਂ ਜ਼ਿਮਨੀ ਚੋਣ ਦੀ ਗੱਲ ਕਰੀਏ ਤਰਨ ਤਾਰਨ ਦੀ, ਤਾਂ ਹੁਣ ਇੱਕ ਹੈ ਕਿ ਫਰੀਦਕੋਟ ਤੋਂ ਐਮਪੀ ਸਰਬਜੀਤ ਸਿੰਘ, ਉਹਨਾਂ ਦੇ ਜਿਹੜੇ ਸਿਸਟਰ ਨੇ, ਉੱਥੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜਨਗੇ। ਹਾਲਾਂਕਿ ਉਹਨਾਂ ਨੇ ਜਿਹੜੀ ਵਾਰਿਸ ਪੰਜਾਬ ਦੀ ਜਥੇਬੰਦੀ ਆ ਉਹਨਾਂ ਵੱਲੋਂ ਚੋਣ ਨਹੀਂ ਲੜ ਰਹੇ। ਉਹਨਾਂ ਦੇ ਇਸ ਫੈਸਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ, ਕਿਉਂਕਿ ਸਰਬਜੀਤ ਸਿੰਘ ਪੰਜਾਬ ਜਥੇਬੰਦੀ ਰਾਹੀਂ ਵੱਡੇ ਫਰਕ ਦੇ ਨਾਲ ਉਹਨਾਂ ਨੇ ਇਲੈਕਸ਼ਨ ਦੇ ਵਿੱਚ ਜਿੱਤ।
ਇਹਦੇ ਵਿੱਚ ਰਾਜਵਿੰਦਰ ਇਸ ਤਰ੍ਹਾਂ ਹੈ ਵੀ ਜਿਹੜਾ ਬੇਅੰਤ ਸਿੰਘ ਦਾ ਪਰਿਵਾਰ ਹੈ, ਪਿਛਲੇ ਸਮੇਂ ਤੋਂ ਉਹਦੇ ਵਿੱਚ ਕਈ ਤਰ੍ਹਾਂ ਦੀਆਂ ਲਾਲਸਾਵਾਂ ਆਪਾਂ ਕਹਿ ਸਕਦੇ ਹਾਂ ਇਸ ਤਰ੍ਹਾਂ ਦੀਆਂ ਦੇਖਣ ਨੂੰ ਮਿਲਦੀਆਂ ਰਹੀਆਂ ਨੇਗੀਆਂ, ਕਿਉਂਕਿ ਸਿੱਖ ਕੌਮ ਨੇ ਸ਼ਹੀਦ ਬੇਅੰਤ ਸਿੰਘ ਦੇ ਪਰਿਵਾਰ ਨੂੰ ਬਹੁਤ ਵੱਡਾ ਮਾਣ ਦਿੱਤਾ ਹੈਗਾ। ਸ਼ਹੀਦ ਬੇਅੰਤ ਸਿੰਘ ਦੇ ਪਿਤਾ ਨੂੰ ਉੱਨੀ ਸੌ ਉਨਾਨਵੇਂ ਦੇ ਵਿੱਚ ਉਹਨਾਂ ਨੂੰ ਬਠਿੰਡੇ ਦੇ ਉੱਤੋਂ ਐਮਪੀ ਬਣਾਇਆ ਗਿਆ।
ਹੂੰ
ਇਸੇ ਤਰ੍ਹਾਂ ਹੀ ਬਿਮਲ ਕੌਰ ਖਾਲਸਾ, ਜਿਹੜੀ ਕਿ ਸਰਦਾਰ ਬੇਅੰਤ ਸਿੰਘ ਹੋਣਾ ਦੀ ਪਤਨੀ ਸੀਗੀ, ਉਹਨਾਂ ਨੂੰ ਵੀ ਮੈਂਬਰ ਪਾਰਲੀਮੈਂਟ ਬਣਾਇਆ ਗਿਆ। ਇਹਦੇ ਨਾਲ ਨਾਲ ਇੱਕ ਇਹਨਾਂ ਦੇ ਬ੍ਰਦਰ ਸੀਗੇ ਸ਼ਮਸ਼ੇਰ ਸਿੰਘ ਮਲੋਆ, ਉਹ ਵੀ ਇੱਕ ਵਾਰ ਇਲੈਕਸ਼ਨ ਲੜ ਚੁੱਕੇ ਨੇਗੇ। ਸੋ ਉਸ ਤੋਂ ਬਾਅਦ ਸਰਬਜੀਤ ਨੂੰ ਮਾਨ ਦਲ ਨੇ ਚੋਣ ਲੜਾਇਆ। ਉਸ ਤੋਂ ਬਾਅਦ ਇੱਕ ਵਾਰ ਬਠਿੰਡੇ ਤੋਂ ਲੜੇ, ਇੱਕ ਵਾਰ ਉਹ ਭਦੌੜ ਤੋਂ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਵਿਧਾਨ ਸਭਾ ਦੀ ਚੋਣ ਵੀ ਲੜੇ ਭਦੌੜ ਭਦੌੜ ਹਲਕੇ ਤੋਂ ਸਰਬਜੀਤ ਸਿੰਘ ਹੋਣੀ। ਪਰ ਸਰਬਜੀਤ ਸਿੰਘ ਹੋਣੀ ਪਿਛਲੇ ਜਿਹੜਾ ਹੁਣ ਹੋਈਆਂ ਲੋਕ ਸਭਾ ਚੋਣਾਂ ਨੇ, ਇਸ ਦੌਰਾਨ ਸਰਬਜੀਤ ਸਿੰਘ ਹੋਣੀ ਆ ਜਿਹੜੇ, ਇਹਨਾਂ ਨੂੰ ਫਰੀਦਕੋਟ ਹਲਕੇ ਤੋਂ ਵੱਡੀ ਜਿੱਤ ਮਿਲੀ। ਸੋ ਉਹਦਾ ਵੱਡਾ ਕਾਰਨ ਇਹ ਸੀਗਾ ਵੀ ਅੰਮ੍ਰਿਤਪਾਲ ਸਿੰਘ ਹੋਣਾ ਦੀ ਇੱਕ ਲਹਿਰ ਆ ਜਿਹੜੀ ਉਹ ਪੈਦਾ ਹੋ ਚੁੱਕੀ ਸੀਗੀ, ਤੇ ਹਲਕਾ ਖਡੂਰ ਸਾਹਿਬ ਦੇ ਨਾਲ ਨਾਲ ਹੀ ਜਿਹੜਾ ਫਰੀਦਕੋਟ ਹਲਕਾ ਉਹਦੀ ਜਿੱਤ ਵੀ ਨਸੀਬ ਹੋਈ, ਜਿਹੜੀ ਕਿ ਸਰਦਾਰ ਸਰਬਜੀਤ ਸਿੰਘ ਹੋਣਾ ਦੀ ਝੋਲੀ ਪਈ ਹੈਗੀ। ਉਸ ਤੋਂ ਬਾਅਦ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੋਣੀਆਂ ਸ਼ੁਰੂ ਹੋ ਗਈਆਂ, ਕਿਉਂਕਿ ਜਦੋਂ ਸਰਬਜੀਤ ਸਿੰਘ ਹੋਣੀ ਚੋਣ ਲੜੇ ਆ ਆਜ਼ਾਦ ਤੌਰ ਤੇ, ਤਾਂ ਉਦੋਂ ਵੀ ਜਿਹੜਾ ਮਾਨ ਦਲ ਹੈ ਉਹਦੇ ਵੱਲੋਂ ਆਪਣਾ ਉਮੀਦਵਾਰ ਖੜਾ ਕੀਤਾ ਗਿਆ, ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਜਿਹੜੀਆਂ ਉਹ ਕੀਤੀਆਂ ਗਈਆਂ ਸੀ। ਤੇ ਉਸ ਤੋਂ ਬਾਅਦ ਸਰਬਜੀਤ ਸਿੰਘ ਉਹਨਾਂ ਦਾ ਇੱਕ ਭਰਾ ਜਿੱਤਣ ਤੋਂ ਬਾਅਦ ਜੇ ਆਪਾਂ ਗੱਲ ਕਰਦੇ ਹਾਂ ਤਾਂ ਉਹ ਵੀ ਚਰਚਾ ਦੇ ਵਿੱਚ ਆਇਆ। ਉਹਨਾਂ ਨੇ ਵੀ ਆ ਕੇ ਸਰਬਜੀਤ ਸਿੰਘ ਉਹਨਾਂ ਤੇ ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਕੀਤੀਆਂ, ਕੁਝ ਮਕਾਨ ਦੀ, ਪ੍ਰਾਪਰਟੀ ਦੀ, ਜਾਇਦਾਦ ਦੀਆਂ ਗੱਲਾਂ ਬਾਤਾਂ ਸਾਹਮਣੇ ਆਈਆਂ। ਤੇ ਹੁਣ ਇਹ ਸਰਬਜੀਤ ਸਿੰਘ ਉਹਨਾਂ ਦੀ ਜਿਹੜੀ ਸਿਸਟਰ ਹੈਗੀ ਅੰਮ੍ਰਿਤ ਕੌਰ, ਇਹ ਵੀ ਪਿਛਲੇ ਸਮੇਂ ਤੋਂ ਇਹਨਾਂ ਦੀ ਵੀ ਚਰਚਾ ਜ਼ਰੂਰ ਹੁੰਦੀ ਰਹੀ ਕਿ ਸਰਬਜੀਤ ਸਿੰਘ ਹੋਣੀ ਤਾਂ ਐਮਪੀ ਬਣ ਗਏ, ਬਾਕੀ ਪਰਿਵਾਰ ਨੂੰ ਕਿਸੇ ਨੇ ਮਤਲਬ ਉਸ ਤਰ੍ਹਾਂ ਕੌਮ ਨੇ ਨਹੀਂ ਪੁੱਛਿਆ, ਇਹ ਇਹ ਜਿਹੜਾ ਪਰਿਵਾਰ ਹੈ ਇਹਦੀ ਕਿਸੇ ਨੇ ਸਾਰ ਨਹੀਂ ਲਈ ਹੈਗੀ, ਤੇ ਇਸ ਤਰ੍ਹਾਂ ਦਾ ਜ਼ਿਕਰ ਜ਼ਿਕਾਰ ਵੀ ਹੁੰਦਾ ਰਿਹਾ। ਇਹ ਵੀ ਗੱਲ ਮਤਲਬ ਦਰੁਸਤ ਹੈ ਕਿ ਜਿਸ ਤਰ੍ਹਾਂ ਜਦੋਂ ਜਿਹੜਾ ਬੇਅੰਤ ਸਿੰਘ ਹੋਣਾ ਨੇ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਉੱਪਰ ਗੋਲੀ ਚਲਾਈ ਹੈ ਜਾਂ ਬੇਅੰਤ ਸਿੰਘ ਹੋਣੀ ਸ਼ਹੀਦ ਹੋ ਗਏ ਨੇ, ਉਸ ਤੋਂ ਬਾਅਦ ਪਰਿਵਾਰ ਦੇ ਉੱਪਰ ਬੜੇ ਵੱਡੇ ਕਸ਼ਟ ਜਿਹੜੇ ਇਸ ਪਰਿਵਾਰ ਨੇ ਝੱਲੇ। ਬੱਚੇ ਛੋਟੇ ਸੀਗੇ ਉਸ ਸਮੇਂ, ਬਿਮਲ ਕੌਰ ਖਾਲਸਾ ਨੂੰ ਵੀ ਮਤਲਬ ਹਿਰਾਸਤ ਦੇ ਵਿੱਚ ਰੱਖਿਆ ਗਿਆ। ਉਸ ਤੋਂ ਬਾਅਦ ਜਦੋਂ ਐਮਪੀ ਬਣ ਗਏ ਤਾਂ ਫਿਰ ਉਹਨਾਂ ਦੀ ਥੋੜ੍ਹੇ ਸਮੇਂ ਦੌਰਾਨ ਜਿਹੜੀ ਉਹਨਾਂ ਦੀ ਮੌਤ ਹੋ ਜਾਂਦੀ ਹੈ ਰਹੱਸਮਈ ਹਾਲਤਾਂ ਦੇ ਵਿੱਚ। ਉਸ ਤੋਂ ਬਾਅਦ ਵੀ ਇਹ ਬੱਚੇ ਕਿਵੇਂ ਪਲੇ ਕਿਵੇਂ ਨਹੀਂ, ਮਤਲਬ ਉਹ ਇੱਕ ਬੜਾ ਵੱਡਾ ਚੈਪਟਰ ਹੈ ਇਹਨਾਂ ਦੇ ਜਿਹੜੇ ਤਿੰਨੇ ਬੱਚੇ ਆਏ, ਸਰਬਜੀਤ ਸਿੰਘ, ਉਹਨਾਂ ਦਾ ਬ੍ਰਦਰ ਤੇ ਉਹਨਾਂ ਦੀ ਸਿਸਟਰ ਹੈ ਅੰਮ੍ਰਿਤ ਅੰਮ੍ਰਿਤ ਕੌਰ। ਤੇ ਹੁਣ ਜਦੋਂ ਗੱਲ ਚੱਲ ਰਹੀ ਹੈਗੀ ਜਿਮਨੀ ਚੋਣ ਦੀ, ਤਾਂ ਉਸ ਤੋਂ ਬਾਅਦ ਉਹ ਲਾਲਸਾ ਜਿਹੜੀ ਕਹਿ ਸਕਦੇ ਵੀ ਜਦੋਂ ਸਰਬਜੀਤ ਸਿੰਘ ਹੋਣੀ ਜਿੱਤ ਗਏ ਤਾਂ ਪਰਿਵਾਰ ਦੇ ਵਿੱਚ ਸ਼ਾਇਦ ਇਸ ਤਰ੍ਹਾਂ ਦਾ ਇਹ ਵੀ ਆ ਜਾਂਦੀ ਹੈ ਗੱਲ ਵੀ ਪਿਓ ਤਾਂ ਉਹ ਸਾਰਿਆਂ ਦਾ ਸਾਂਝਾ ਸੀਗਾ, ਫਿਰ ਉਸ ਬੇਅੰਤ ਸਿੰਘ ਦੀ ਵਿਰਾਸਤ ਜਾਂ ਬੇਅੰਤ ਸਿੰਘ ਦੀ ਕੁਰਬਾਨੀ ਦਾ ਜਿਹੜਾ ਮੁੱਲ ਪਿਆ, ਜਾਂ ਆਪਾਂ ਕਹਿ ਸਕਦੇ ਹਾਂ ਵੀ ਕੌਮ ਨੇ ਇੱਕ ਤਰ੍ਹਾਂ ਦੇ ਨਾਲ ਉਹਨਾਂ ਦੀ ਕੁਰਬਾਨੀ ਬਦਲੇ ਸਰਬਜੀਤ ਸਿੰਘ ਉਹਨਾਂ ਨੂੰ ਐਮਪੀ ਬਣਾਤਾ। ਤੇ ਫਿਰ ਉਹ ਦੂਸਰੇ ਬੱਚਿਆਂ ਦੇ ਮਨ 'ਚ ਵੀ ਆਉਂਦਾ ਵੀ ਬਾਪ ਤਾਂ ਸਾਡਾ ਵੀ ਸੀ ਤੇ ਸਾਨੂੰ ਵੀ ਉਸ ਉਸੇ ਤਰ੍ਹਾਂ ਹੀ ਕੁਝ ਨਾ ਕੁਝ ਮਿਲਣਾ ਚਾਹੀਦਾ। ਸੋ ਇਹੀ ਲੱਗਦਾ ਵਿੱਚ ਲਾਲਸਾ ਜਿਹੜੀ ਆਈ ਆ। ਔਰ ਉਹਨੇ ਹੁਣ ਇੱਕ ਜਿਹੜੀ ਗੱਲ ਹੋਰ ਸਾਹਮਣੇ ਆਈ ਆ, ਭਾਵੇਂ ਕਿ ਉਹ ਆਜ਼ਾਦ ਤੌਰ ਦੇ ਉੱਪਰ ਉਹਨਾਂ ਨੇ ਆਪਣੀ ਦਾਅਵੇਦਾਰੀ ਆ ਜਿਹੜੀ ਜਤਾਈ ਆ, ਪਰ ਉਹਨਾਂ ਨੇ ਨਾਲ ਇਹ ਵੀ ਕਿਹਾ ਵੀ ਜੇ ਖਡੂਰ ਸਾਹਿਬ ਤੋਂ ਆਪਣਾ ਸੌਰੀ ਤਰਨਤਾਰਨ ਤੋਂ ਜਿਹੜੀ ਜਿਮਨੀ ਚੋਣ ਹੈ ਇਹਦੇ ਵਿੱਚ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਵਾਰਸ ਪੰਜਾਬ ਜਥੇਬੰਦੀ ਆਪਣਾ ਉਮੀਦਵਾਰ ਬਣਾਉਂਦੀ ਹੈ, ਜਾਂ ਜਿਹੜਾ ਹੈਗੇ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਮਾਤਾ ਜਾਂ ਪਿਤਾ ਇੱਥੇ ਬਣਦੇ ਆ, ਫਿਰ ਉਹ ਚੋਣ ਨਹੀਂ ਲੜਨਗੇ।
ਹੂੰ
ਸ਼ਾਇਦ ਉਹਦੇ ਵਿੱਚ ਹੁਣ ਲੱਗਦਾ ਇਹ ਹੈ ਵੀ ਉਹਨਾਂ ਦੀ ਮਨਸਾ ਇਹ ਹੈ ਕਿ ਵਾਰਸ ਪੰਜਾਬ ਦੀ ਜਥੇਬੰਦੀ ਮੈਨੂੰ ਜੇ ਕੋਈ ਹੋਰ ਨਹੀਂ ਤਾਂ ਫਿਰ ਮੈਨੂੰ ਉਮੀਦਵਾਰ ਬਣਾਵੇ। ਸੋ ਇਹ ਇਹ ਗੱਲ ਉਹਨਾਂ ਦੇ ਮਨ ਦੇ ਵਿੱਚੋਂ ਜਿਹੜੀ ਉਪਜਦੀ ਜਾਪ ਰਹੀ ਹੈ। ਜੀ
ਹੂੰ ਯਾਨੀ ਕਿ ਸਰ ਜਦੋਂ ਤੱਕ ਚੋਣ ਨਹੀਂ ਹੁੰਦੀ ਤਾਂ ਉਦੋਂ ਤੱਕ ਇਹ ਸਮਝਿਆ ਜਾਵੇ ਕਿ ਕਾਫੀ ਸਾਰੇ ਜਿਹੜੇ ਉਤਰਾਅ ਚੜ੍ਹਾਏ ਅਜੇ ਆ ਸਕਦੇ ਆ।
ਹਾਂ, ਬੜਾ ਕੁਝ ਬਦਲਾਅ ਹੋਣਾ ਜਿਹਦੇ 'ਚ ਬੜੇ ਬੜੇ ਅਜੇ ਤਾਂ ਮਤਲਬ ਚੋਣ ਅਨਾਉਂਸ ਹੋਣੀ ਹੈ, ਜਦੋਂ ਇਹ ਇਹਦੇ ਵਿੱਚ ਬੜੇ ਭੰਨ ਤੋੜ ਹੋਣੇ ਆ, ਗੱਠਜੋੜ ਹੋਣੇ ਆ, ਕੌਣ ਉਮੀਦਵਾਰ ਆਉਂਦਾ ਇਹ ਤਾਂ ਅਜੇ ਆਉਣ ਵਾਲਾ ਸਮਾਂ ਦੱਸੂਗਾ, ਪਰ ਕਾਫੀ ਕੁਝ ਹੈ। ਕਿਉਂਕਿ ਇੱਥੇ ਜਿਹਦੇ ਆਪਾਂ ਗੱਲ ਪਹਿਲਾਂ ਪਿਛਲੇ ਪ੍ਰੋਗਰਾਮਾਂ ਦੇ ਵਿੱਚ ਵੀ ਇਹ ਕਰਦੇ ਆ ਰਹੇ ਹਾਂ ਕਿ ਜਿਹੜੀ ਤਰਨਤਾਰਨ ਸੀਟ ਆ ਨਾ, ਇਹਨੇ ਜਿੱਥੇ ਪੰਜਾਬ ਦਾ ਆਪਾਂ ਕਹਿ ਸਕਦੇ ਵੀ ਦੋ ਹਜ਼ਾਰ ਸਤਾਈ ਦਾ ਸੈਮੀਫਾਈਨਲ ਹੈਗਾ, ਉੱਥੇ ਇਹਨੇ ਪੰਥਕ ਰਾਜਨੀਤੀ ਦੀ ਵੀ ਦਿਸ਼ਾ ਤੈਅ ਕਰਨੀ ਹੈਗੀ ਕਿ ਅਕਾਲੀ ਦਲ ਜਾਂ ਪੰਥਕ ਪੰਥ ਕਿਹੜੀ ਪਾਰਟੀ ਨੂੰ।
ਹੂੰ ਜੀ
ਹੁਣ ਇਸ ਵੇਲੇ ਅਕਾਲੀ ਦਲ ਵੀ ਤਿੰਨ ਚਾਰ ਥਾਈਂ ਹੋਇਆ ਵਾ ਵੀ ਪੰਥ ਕਿਹੜੀ ਪਾਰਟੀ ਨੂੰ ਮਾਨਤਾ ਦਿੰਦਾ ਅਕਾਲੀ ਦਲ ਵਜੋਂ, ਉਹ ਅਕਾਲੀ ਦਲ ਬਾਦਲ ਹੈ ਜਾਂ ਉਹ ਅਕਾਲੀ ਦਲ ਹੈਗਾ ਜਿਹੜਾ ਨਵਾਂ ਅਕਾਲੀ ਦਲ ਹੈ, ਤੇ ਜਾਂ ਫਿਰ ਉਹ ਵਾਰਸ ਪੰਜਾਬ ਅਕਾਲੀ ਦਲ ਹੈ। ਇਹ ਇਹ ਵੀ ਜਿਹੜੀ ਵੱਡੀ ਗੱਲ ਹੈ ਇਹਦੇ ਵਿੱਚੋਂ ਜਿਹੜੀ ਤਰਨਤਾਰਨ ਦੀ ਜਿਮਣੀ ਚੋਣ ਹੈ, ਇਹਦੇ ਵਿੱਚੋਂ ਇਹ ਵੀ ਗੱਲ ਨਿਕਲ ਕੇ ਆਉਣੀ ਆ।
ਜੀ
ਜੀ ਰਾਜਵਿੰਦਰ।
ਹੂੰ ਸਰ ਜਿਹੜੀ ਦੂਸਰੀ ਖਬਰ ਹੈ ਥੋੜੀ ਦੁਖਦਾਇਕ ਹੈ, ਕਿਉਂਕਿ ਸਾਡੇ ਕਾਮੇਡੀ ਕਿੰਗ ਜਸਵਿੰਦਰ ਭੱਲਾ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਉਹ ਰੋਲ ਨਿਭਾ ਚੁੱਕੇ ਨੇ, ਉਹਨਾਂ ਦੇ ਡਾਇਲਾਗ ਅੱਜ ਵੀ ਹਰ ਇੱਕ ਦੇ ਮੂੰਹ ਤੇ ਹੁੰਦੇ ਔਰ ਕਦੇ ਕੋਈ ਉਹਨਾਂ ਦੇ ਡਾਇਲਾਗ ਦੀ ਰੀਸ ਨਹੀਂ ਕਰ ਸਕਿਆ। ਅੱਜ ਇਸ ਸੰਸਾਰ ਤੋਂ ਚਲੇ ਗਏ ਆ। ਪੰਜਾਬੀ ਇੰਡਸਟਰੀ ਦੇ ਵਿੱਚ ਬੇਹੱਦ ਹੀ ਸੋਗ ਦੀ ਲਹਿਰ ਹੈ। ਸੀਐਮ ਮਾਨ ਨੇ ਵੀ ਟਵੀਟ ਕਰਕੇ ਦੁੱਖ ਦਾ ਪ੍ਰਗਟਾਵਾ ਕੀਤਾ ਤੇ ਉਹਨਾਂ ਦੇ ਅਚਾਨਕ ਚਲੇ ਜਾਣ ਤੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਪੰਜਾਬੀ ਇੰਡਸਟਰੀ ਨੂੰ ਕਿੰਨਾ ਵੱਡਾ ਘਾਟਾ ਪਿਆ ਅੱਜ?
ਆਹ ਦੇਖੋ ਜੀ, ਜਿਹੜਾ ਗੱਲ ਕਰੀਏ ਜਸਵਿੰਦਰ ਭੱਲਾ ਜੀ ਉਹਨਾਂ ਦੀ ਹੈ ਨਾ, ਜਿਵੇਂ ਤੁਸੀਂ ਕਿਹਾ ਵੀ ਡਾਇਲਾਗ ਉਹਨਾਂ ਦੇ ਬੱਚੇ ਬੱਚੇ ਦੇ ਜ਼ੁਬਾਨ ਤੇ ਨੇ। ਅੱਜ ਵੀ ਜੇ ਤੁਸੀਂ ਕਹੋ ਵੀ ਚੰਡੀਗੜ੍ਹ ਢਹਿ ਜੂ ਤਾਂ ਪਿੰਡਾਂ ਵਰਗਾ ਤਾਂ ਰਹਿ ਜੂ, ਸੋ ਇਸ ਤਰ੍ਹਾਂ ਦੇ ਢਿੱਲੋਂ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ ਹੈ ਜੀ, ਇਸ ਤਰ੍ਹਾਂ ਦੇ ਉਹਨਾਂ ਦੇ ਬਹੁਤ ਸਾਰੇ ਡਾਇਲੋਗ ਨੇ ਜਿਹੜੇ ਆਮ ਲੋਕਾਂ ਦੇ ਵਿੱਚ ਵੈਸੇ ਮੁਹਾਵਰਿਆਂ ਦੇ ਤੌਰ ਤੇ ਵਰਤੇ ਜਾਣ ਲੱਗੇ ਨੇ।
ਹੂੰ
ਵੱਡੀ ਗੱਲ ਇਹ ਹੈ ਵੀ ਉਹਨਾਂ ਦੇ ਉਹਨਾਂ ਦੇ ਜਿਹੜੇ ਡਾਇਲੋਗ ਨੇ ਲੋਕ ਆਮ ਅਖਾਣਾਂ ਦੇ ਵਿੱਚ ਵਰਤ ਲੈਂਦੇ ਨੇ, ਆਮ ਬੋਲਚਾਲ ਭਾਸ਼ਾ ਦੇ ਵਿੱਚ ਉਹਨਾਂ ਦੇ ਡਾਇਲੋਗ ਜਿਹੜੇ ਵਰਤੇ ਜਾਣ ਲੱਗੇ ਨੇ ਜੀ।
ਜੀ
ਸੋ ਇਸ ਮੁਕਾਮ ਤੱਕ ਪਹੁੰਚਣ ਲਈ ਬਹੁਤ ਵੱਡੀ ਮਿਹਨਤ ਹੈ ਜਿਹੜੀ ਉਹ ਜਸਵਿੰਦਰ ਭੱਲਾ ਜੀ ਦੀ ਦਿਖਾਈ ਦਿੰਦੀ ਹੈ।
ਹੂੰ
ਸੋ ਇਹ ਖੇਤੀਬਾੜੀ ਯੂਨੀਵਰਸਿਟੀ ਦੇ ਪ੍ਰੋਫੈਸਰ ਹੁੰਦੇ ਹੋਏ ਇਸ ਪਾਸੇ ਵੱਲ ਤੁਰੇ, ਉਹਨਾਂ ਦੇ ਨਾਲ ਜੋੜੀ ਸੀ ਬਾਲ ਮੁਕੰਦ ਸ਼ਰਮਾ ਜੀ ਦੀ, ਸਣਕਾਟਾ ਨਾਂ ਦਾ ਉਹਨਾਂ ਦਾ ਪ੍ਰੋਗਰਾਮ ਸ਼ੁਰੂ ਹੋਇਆ, ਉੱਥੋਂ ਚਾਚਾ ਚਤਰਾ ਦੇ ਨਾਂ ਦੇ ਨਾਲ ਵੀ ਉਹ ਮਸ਼ਹੂਰ ਹੋਏ।
ਹੂੰ
ਉਸ ਤੋਂ ਬਾਅਦ ਲਗਾਤਾਰ ਉਹਨਾਂ ਦਾ ਇੱਕ ਬਹੁਤ ਵੱਡਾ ਲੰਬਾ ਸਫ਼ਰ ਹੈ। ਤੇ ਪਿਛਲੇ ਸਮੇਂ ਦੌਰਾਨ ਅਕਸਰ ਜਦੋਂ ਵੀ ਕੁਝ ਇੰਟਰਵਿਊਜ਼ ਦੇਖੀ ਦੀਆਂ ਜਾਂ ਕੁਝ ਗੱਲਾਂ ਬਾਤਾਂ ਜਿਹੜੇ ਫਿਲਮੀ ਸਟਾਰ ਨੇ ਜਾਂ ਜਿਹੜੇ ਫਿਲਮ ਮੇਕਰ ਨੇ, ਡਾਇਰੈਕਟਰ ਨੇ, ਉਹਨਾਂ ਨਾਲ ਜਦੋਂ ਕਰਦੇ ਹਾਂ ਤਾਂ ਉਹ ਕਹਿੰਦੇ ਸੀ ਵੀ ਬਹੁਤ ਸਾਰੇ ਡਾਇਲੋਗ ਜਾਂ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਗੱਲਾਂ ਜਸਵਿੰਦਰ ਸਿੰਘ ਭੱਲਾ ਹੁਣੀ ਆਪਣੇ ਕੋਲੋਂ ਹੀ ਪਾ ਲੈਂਦੇ ਸੀਗੇ, ਤੇ ਉਹ ਬਾਅਦ ਦੇ ਵਿੱਚ ਮਤਲਬ ਉਹੀ ਗੱਲਾਂ ਜਿਹੜੀਆਂ ਉਸ ਫਿਲਮਾਂ ਦੇ ਵਿੱਚ ਫੇਮਸ ਹੁੰਦੀਆਂ ਰਹੀਆਂ।
ਹੂੰ
ਜਿਸ ਤਰ੍ਹਾਂ ਦਾ ਮੁਕਾਮ ਕਦੇ ਪੰਜਾਬੀ ਫਿਲਮਾਂ ਦੇ ਵਿੱਚ ਮਿਹਰ ਮਿੱਤਲ ਜੀ ਨੂੰ ਮਿਲਿਆ ਸੀ।
ਹੂੰ
ਸੋ ਕਿਹਾ ਜਾ ਸਕਦਾ ਵੀ ਉਸੇ ਤਰ੍ਹਾਂ ਦਾ ਮੁਕਾਮ ਜਸਵਿੰਦਰ ਭੱਲਾ ਨੇ ਵੀ ਆਪਣਾ ਪੈਦਾ ਕਰ ਲਿਆ ਸੀ। ਹਾਲਾਂਕਿ ਜੇ ਜਸਵਿੰਦਰ ਭੱਲਾ ਜੀ ਦੀ ਗੱਲ ਕਰੀਏ ਤਾਂ ਉਹਨਾਂ ਨੇ ਕਮੇਡੀ ਦੇ ਨਾਲ ਨਾਲ ਜਦੋਂ ਕਿਤੇ ਉਹ ਮਤਲਬ ਇਸ ਤਰ੍ਹਾਂ ਦੇ ਸੰਵੇਦਨਸ਼ੀਲ ਰੋਲ ਕਰਦੇ ਸੀ ਤਾਂ ਦਰਸ਼ਕਾਂ ਨੂੰ ਰਵਾਉਣ ਤੱਕ ਵੀ ਚਲੇ ਜਾਂਦੇ ਸੀਗੇ, ਸੋਚਣ ਤੱਕ ਮਜਬੂਰ ਕਰਦੇ, ਕਮਾਲ ਦੇ ਐਕਟਰ ਸੀ। ਔਰ ਉਹਨਾਂ ਨੇ ਦੂਸਰੀ ਗੱਲ ਇਹ ਵੀ ਹੈ ਵੀ ਉਹਨਾਂ ਨੇ ਆਪਣੀ ਜਿਹੜੀ ਦਿੱਖ ਹੈ ਪੱਗ ਵਾਲੀ ਉਸੇ ਤਰ੍ਹਾਂ ਹੀ ਬਰਕਰਾਰ ਰੱਖੀ, ਇੱਕ ਆਮ ਪੰਜਾਬੀ ਦੇ ਰੂਪ ਦੇ ਵਿੱਚ ਹੀ ਉਹ ਵੱਡੇ ਪਰਦੇ ਤੇ ਦੇਖੇ ਗਏ ਨੇਗੇ ਬਹੁਤਾ। ਤੇ ਉਹਨਾਂ ਦੇ ਜਾਣ ਨਾਲ ਬੜਾ ਘਾਟਾ ਵੱਡਾ ਪਿਆ ਜੀ ਇਹਨੂੰ, ਫਿਲਮ ਇੰਡਸਟਰੀ ਨੂੰ ਵੀ ਪਿਆ, ਪੰਜਾਬੀ ਮਾਂ ਬੋਲੀ ਨੂੰ ਵੀ ਘਾਟਾ ਪਿਆ, ਕਿਉਂਕਿ ਜਿਸ ਤਰ੍ਹਾਂ ਮੈਂ ਕਿਹਾ ਨਾ ਵੀ ਉਹਨਾਂ ਦੇ ਡਾਇਲੋਗ ਮੁਹਾਵਰੇ ਬਣਦੇ ਸੀ ਤੇ ਪੰਜਾਬੀ ਮਾਂ ਬੋਲੀ ਦੇ ਵਿੱਚ ਵੀ ਉਹਨਾਂ ਦਾ ਇੱਕ ਸਥਾਨ ਹੈ ਜਿਹੜਾ ਉਹ ਵੱਖਰੇ ਤਰ੍ਹਾਂ ਦਾ ਨਿਵੇਕਲਾ ਸਥਾਨ ਬਣ ਚੁੱਕਿਆ ਹੈਗਾ।
ਜੀ ਸਰ, ਇੱਕ ਖਬਰ ਹੋਰ ਜਿਹੜੀ ਕਾਫੀ ਦਿਨਾਂ ਤੋਂ ਚਰਚਾ ਦਾ ਵਿਸ਼ਾ ਬਣੀ ਹੋਈ ਸੀ, ਸੁਪਰੀਮ ਕੋਰਟ ਦੇ ਵਿੱਚ ਅਜੇ ਸੁਣਵਾਈ ਅਧੂਰੀ ਸੀ, ਉਸ ਤੇ ਅੱਜ ਫੈਸਲਾ ਆਉਂਦਾ ਹੈ ਕਿ ਜਿਹੜੇ ਸਟ੍ਰੇ ਡੌਗ ਹੈ, ਜਿਸ ਤਰ੍ਹਾਂ ਕਿ ਪਹਿਲਾਂ ਸੁਪਰੀਮ ਕੋਰਟ ਨੇ ਕਹਿ ਦਿੱਤਾ ਸੀ ਕਿ ਸ਼ੈਲਟਰ ਹੋਮ ਦੇ ਵਿੱਚ ਇਹਨਾਂ ਨੂੰ ਰੱਖਿਆ ਜਾਏਗਾ, ਪਰ ਅੱਜ ਥੋੜਾ ਫੈਸਲਾ ਸੁਪਰੀਮ ਕੋਰਟ ਨੇ ਆਪਣਾ ਬਦਲਿਆ। ਉਹਨਾਂ ਨੇ ਕਹਿਤਾ ਕਿ ਜਿਹੜੇ ਕੁੱਤੇ ਨੇ ਉਹਨਾਂ ਦਾ ਟੀਕਾਕਰਨ ਕਰਨ ਤੋਂ ਬਾਅਦ ਤੇ ਉਸ ਤੋਂ ਬਾਅਦ ਉਹਨਾਂ ਨੂੰ ਸ਼ੈਲਟਰ ਹੋਮ ਚੋਂ ਕੱਢ ਦਿੱਤਾ ਜਾਵੇ, ਪਰ ਜਿਹੜੇ ਬਿਮਾਰ ਨੇ ਜਾਂ ਕੋਈ ਹਿੰਸਕ ਨੇ ਉਹਨਾਂ ਨੂੰ ਸ਼ੈਲਟਰ ਹੋਮ ਦੇ ਵਿੱਚ ਹੀ ਰੱਖਿਆ ਜਾਵੇ। ਪਰ ਨਾਲ ਦੀ ਨਾਲ ਇਹ ਆਦੇਸ਼ ਵੀ ਦਿੱਤਾ ਕਿ ਜਨਤਕ ਥਾਵਾਂ ਤੇ ਉਹਨਾਂ ਨੂੰ ਖਾਣਾ ਨਹੀਂ ਖਵਾਇਆ ਜਾ ਸਕਦਾ, ਉਹਨਾਂ ਦੇ ਲਈ ਕੋਈ ਖਾਸ ਜਗ੍ਹਾ ਜਿਹੜੀਆਂ ਉਹਨਾਂ ਦਾ ਪ੍ਰਬੰਧ ਕੀਤਾ ਜਾਊਗਾ। ਤਾਂ ਜਿਹੜੇ ਡੌਗ ਲਵਰ ਹੈ ਉਹ ਤਾਂ ਜਿਹੜੇ ਕੋਰਟ ਦੇ ਇਸ ਫੈਸਲੇ ਦੇ ਨਾਲ ਕਾਫੀ ਖੁਸ਼ ਨਜ਼ਰ ਆ ਰਹੇ ਆ, ਜਿੱਦਾਂ ਦੀ ਆਪਾਂ ਪ੍ਰਤੀਕਿਰਿਆਵਾਂ ਦੇਖ ਰਹੇ ਹਾਂ, ਤੇ ਤੁਸੀਂ ਕੀ ਕਹਿਣਾ ਚਾਹੋਗੇ ਇਸ ਖਬਰ ਨੂੰ ਲੈ ਕੇ?
ਆ ਦੇਖੋ ਜੀ, ਬੜੀ ਵੱਡੀ ਸਮੱਸਿਆ ਜਿਹੜੀ ਇਹ ਬਣੀ ਹੋਈ ਹੈਗੀ, ਕਿਉਂਕਿ ਅਵਾਰਾ ਕੁੱਤਿਆਂ ਦੇ ਕੱਟਣ ਦੀਆਂ ਘਟਨਾਵਾਂ ਜਿਹੜੀਆਂ ਲਗਾਤਾਰ ਉਹ ਸਾਡੇ ਸਾਹਮਣੇ ਆਉਂਦੀਆਂ ਰਹਿੰਦੀਆਂ ਨੇਗੀਆਂ। ਪੂਰੇ ਦੇਸ਼ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਨੇਗੀਆਂ। ਤੁਸੀਂ ਬਹੁਤ ਸਾਰੀਆਂ ਤਾਂ ਇਸ ਤਰ੍ਹਾਂ ਦੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਆ ਜਿਹਦੇ ਵਿੱਚ ਦਰਜਣਾ ਘਟਨਾਵਾਂ ਜਿਹੜੀਆਂ ਜੋੜ ਕੇ ਲੋਕਾਂ ਨੇ ਪਾਈਆਂ ਹੋਈਆਂ ਵੀ ਆਹ ਦੇਖੋ ਕਿਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਚੁੱਕੇ ਨੇ। ਸ਼ਾਇਦ ਕਿਉਂਕਿ ਜਿਹੜੀਆਂ ਸਾਡੀਆਂ ਅਦਾਲਤਾਂ ਨੇ ਉਹ ਵੀ ਸਮਾਜ ਦਾ ਹੀ ਬਿਹਤਰੀ ਦੇ ਲਈ ਕੰਮ ਕਰਦੀਆਂ, ਜਿਹੜੇ ਫੈਸਲੇ ਹੁੰਦੇ ਆ ਉਹ ਚੰਗੇ ਸਮਾਜ ਨੂੰ, ਚੰਗੇ ਸਮਾਜ ਦੇ ਨਿਰਮਾਣ ਨੂੰ, ਕਾਨੂੰਨ ਦਾ ਵੀ ਵੱਡਾ ਅਸਲ ਦੇ ਵਿੱਚ ਕੰਮ ਇਹੀ ਹੁੰਦਾ ਕਿ ਸਮਾਜ ਨੂੰ ਚੰਗਾ ਬਣਾਇਆ ਜਾਵੇ ਔਰ ਸਮਾਜ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਜਿਹੜਾ ਖੱਲੜ ਹੈ ਉਹ ਨਾ ਪਵੇ, ਲੋਕ ਆਪਣਾ ਸੁੱਖ ਸ਼ਾਂਤੀ ਨਾਲ ਜਿਉ ਸਕਣ।
ਜੀ।
ਸੋ ਇੱਥੇ ਹੁਣ ਇਹ ਕਾਫੀ ਵੱਡੀ ਦਿੱਕਤ ਹੈ ਜਿਹੜੀ ਇਹ ਖੜੀ ਹੋ ਗਈ ਸੀ, ਲਗਾਤਾਰ ਗਿਣਤੀ ਹੈ ਜਿਹੜੀ ਉਹ ਕੁੱਤਿਆਂ ਦੀ ਲਗਾਤਾਰ ਵੱਧਦੀ ਤੁਰੀ ਜਾ ਰਹੀ ਹੈਗੀ। ਸੋ ਜਿਹੜਾ ਸੁਪਰੀਮ ਕੋਰਟ ਨੇ ਫੈਸਲਾ, ਪਹਿਲਾਂ ਇਹ ਐ ਮੰਨਿਆ ਜਾਂਦਾ ਸੀ ਵੀ ਸ਼ਾਇਦ ਇਹ ਐਨ ਸੀ ਆਰ ਲਈ ਫੈਸਲਾ ਹੀ ਆ, ਬਹੁਤੇ ਲੋਕਾਂ ਦੇ ਮਨ 'ਚ ਇਹ ਸੀਗਾ ਵੀ ਸ਼ਾਇਦ ਉੱਥੋਂ ਤੱਕ ਆ, ਪਰ ਹੁਣ ਉਹ ਜਿਹੜੀ ਮਾਨਯੋਗ ਸੁਪਰੀਮ ਕੋਰਟ ਨੇ ਸਪਸ਼ਟ ਕਰਤਾ ਵੀ ਇਹ ਪੂਰੇ ਦੇਸ਼ ਲਈ ਹੈ ਤੇ ਇਹਦੇ ਲਈ ਬਿਲਕੁਲ ਦਰੁਸਤ ਫੈਸਲਾ ਇਹ, ਕਿਉਂਕਿ ਜਿਹਨੇ ਰੱਖਣਾ ਪਾਲਣਾ, ਕੋਈ ਪਾਲਤੂ ਰੱਖਣਾ ਆਪਣੇ ਘਰ ਰੱਖੇ ਤੇ ਆਪਣੇ ਘਰੇ ਹੀ ਉਹ ਪਾਲ ਸਕਦਾ।
ਹੂੰ ਜੀ
ਜਿਹੜੇ ਹੁਣ ਇਸ ਤਰ੍ਹਾਂ ਨਾਮ ਦੇ ਉੱਪਰ ਜੇ ਆਪਾਂ ਗੱਲ ਕਰਦੇ ਹਾਂ ਕਿ ਮੈਂ ਤੁਹਾਨੂੰ ਇੱਕ ਹੋਰ ਛੋਟੀ ਜਿਹੀ ਘਟਨਾ ਇਹਦੇ ਵਿੱਚ ਦੱਸ ਦਾਂਗਾ। ਮੇਰੇ ਇੱਕ ਦੋਸਤ ਹੈ, ਉਹ ਨਾ ਮਕਾਨ ਬਣਾ ਰਹੇ ਸੀਗੇ ਤੇ ਜਿੱਥੇ ਉਹ ਮਕਾਨ ਬਣਾ ਰਹੇ ਸੀ ਰਾਜਵਿੰਦਰ, ਉੱਥੇ ਕੀੜਿਆਂ ਦਾ ਭੌਣ ਸੀ, ਛੋਟੇ ਕੀੜੇ ਹੁੰਦੇ ਆ, ਤੇ ਉਹ ਜਿਹੜਾ ਕੋਈ ਬੰਦਾ ਮਤਲਬ ਆਉਂਦੇ ਆ ਲੋਕਾਂ ਨੂੰ ਹੁੰਦਾ ਵੀ ਕੀੜਿਆਂ ਨੂੰ ਤਿਲ ਚੌਲੀ ਪਾਉਣੀ ਆ ਜੀ, ਸਤਰਾਜਾ ਪਾਉਣਾ, ਉਹ ਉੱਥੇ ਪਾ ਜਾਂਦਾ ਤੇ ਉਹ ਕੀੜੇ ਨਿਕਲ ਕੇ ਉਹ ਸੜਕ ਦੇ ਉੱਪਰ ਕੀੜੇ ਕੀੜੇ ਹੋ ਜਾਂਦੇ।
ਜੀ
ਤੇ ਉਹਨੇ ਇੱਕ ਦਿਨ ਘੇਰ ਕੇ ਉਹਨਾਂ ਨੂੰ ਕਿਹਾ, ਜਿਹੜਾ ਬੰਦਾ ਪਾਉਣ ਆਇਆ ਸੀ, ਵੀ ਭਾਈ ਤੂੰ ਤਾਂ ਪੁੰਨ ਕਰ ਜਾਂਦਾ ਤੇ ਮੈਂ ਇਹ ਪਾਪ ਕਰੀ ਜਾਂਦਾ, ਕਿਉਂਕਿ ਮੈਂ ਗੱਡੀ ਲੈ ਕੇ ਪੰਜ ਚਾਰ ਵਾਰ ਆਪਦਾ ਘਰੇ ਇੱਥੇ ਆਉਣਾ ਤੇ ਮੈਂ ਨਹੀਂ ਪਤਾ ਵੀ ਕਿੰਨੇ ਕੀੜੇ ਮੇਰੀ ਗੱਡੀ ਥੱਲੇ ਆ ਕੇ ਮਰ ਜਾਂਦੇ, ਤੂੰ ਉਹਨਾਂ ਨੂੰ ਕੱਢ ਕੇ ਸੜਕ ਤੇ ਲੈ ਆਉਣਾ ਤੇ ਮੈਂ ਉਹਨਾਂ ਨੂੰ ਮਾਰੀ ਜਾਂਦਾ ਗਾ।
ਜੀ
ਸੋ ਇਹ ਕਿਸੇ ਲਈ ਪੁੰਨ ਕਿਸੇ ਲਈ ਪਾਪ ਵਾਲੀ ਗੱਲ ਹੋ ਜਾਂਦੀ ਹੈਗੀ, ਕਿਸੇ ਕਿਸੇ ਤਰ੍ਹਾਂ ਦੀ ਵੀ ਗੱਲ ਜਦੋਂ ਆਪਾਂ ਇਸ ਤਰ੍ਹਾਂ ਦੇਖਦੇ ਹਾਂ ਤੇ ਇਹ ਵਾਕਈ ਦਰੁਸਤ ਹੈ ਵੀ ਉਹਨਾਂ ਲਈ ਕੋਈ ਜਗ੍ਹਾ ਸਥਾਨ ਨਿਸ਼ਚਿਤ ਹੋਵੇ, ਉੱਥੇ ਜਿਹੜਾ ਉਹਨਾਂ ਨੂੰ ਜਿਹਨੇ ਵੀ ਕੋਈ ਆਪਣੀ ਸੇਵਾ ਪਾਣੀ ਕਰਨੀ ਉਹ ਕਰੇ।
ਜੀ
ਤੇ ਇਹਦੇ ਨਾਲ ਨਾਲ ਸੁਪਰੀਮ ਕੋਰਟ ਨੇ ਇੱਕ ਕਹਿ ਤਾ ਵੀ ਇਹਨਾਂ ਦੀ ਨਸਬੰਦੀ ਵੀ ਹੋਣੀ ਚਾਹੀਦੀ ਹੈ ਤਾਂ ਕਿ ਇਹਨਾਂ ਦੀ ਜਿਹੜੀ ਪੈਦਾਵਾਰ ਆ ਉਹਦੇ ਉੱਪਰ ਵੀ ਰੋਕ ਲੱਗ ਸਕੇ, ਲਗਾਤਾਰ ਜਿਹੜਾ ਵਾਧਾ ਹੋ ਰਿਹਾ ਇਹਨਾਂ ਦਾ ਉਹਨੂੰ ਵੀ ਰੋਕਿਆ ਜਾਵੇ। ਸੋ ਦਰੁਸਤ ਫੈਸਲਾ, ਇਕੱਲਾ ਕੁੱਤਿਆਂ ਤੱਕ ਸੀਮਿਤ ਨਹੀਂ ਚਾਹੀਦਾ, ਇਹ ਹੁਣ ਅੱਗੇ ਵੀ ਇਹਨੂੰ ਵਧਾਉਣਾ ਚਾਹੀਦਾ, ਕਿਉਂਕਿ ਸੜਕਾਂ ਦੇ ਉੱਪਰ ਐਕਸੀਡੈਂਟ ਹੈ ਜਿਹੜੇ ਉਹ ਅਵਾਰਾ ਪਸ਼ੂ ਵੀ ਉਹਦਾ ਬਹੁਤ ਵੱਡਾ ਕਾਰਨ ਬਣ ਜਾਂਦੇ ਆ, ਉਹਦੇ ਵੱਲ ਵੀ ਮਾਣਯੋਗ ਸੁਪਰੀਮ ਕੋਰਟ ਨੂੰ ਧਿਆਨ ਜਿਹੜਾ ਦੇਣਾ ਚਾਹੀਦਾ।
ਹੂੰ
ਹੋਰ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਇਹ ਵੀ ਵੱਡੀ ਪੱਧਰ ਦੇ ਉੱਪਰ ਮਾਨਵਤਾ ਦਾ ਨੁਕਸਾਨ ਕਰ ਰਹੀਆਂ ਨੇ, ਉਸ ਪਾਸੇ ਵੀ ਧਿਆਨ ਦੇਣ ਦੀ ਲੋੜ ਹੈ ਜੀ।
ਬਿਲਕੁਲ ਸਰ, ਤੁਸੀਂ ਸਹੀ ਕਿਹਾ, ਕਿਉਂਕਿ ਮੈਂ ਵੀ ਅੱਜ ਇੱਕ ਆਰਟੀਕਲ ਪੜ੍ਹ ਰਹੀ ਸੀ ਇਸੇ ਨਾਲ ਜੁੜਿਆ ਹੋਇਆ, ਔਰ ਉਹਨਾਂ ਨੇ ਲਿਖਿਆ ਸੀਗਾ ਕਿ ਇੱਕ ਪਾਸੇ ਅਸੀਂ ਪੁੰਨ ਦੀ ਗੱਲ ਕਰਦੇ ਹਾਂ, ਇਹਨਾਂ ਨੂੰ ਖਾਣਾ ਖਵਾਉਣ ਦੇ ਨਾਲ ਸਾਨੂੰ ਪੁੰਨ ਲੱਗਦਾ, ਤੇ ਦੂਜੇ ਪਾਸੇ ਕਿਸੇ ਦੀ ਸਿਹਤ ਹੁੰਦੀ ਹੈ ਜਾਂ ਕਿਸੇ ਦੀ ਸੁਰੱਖਿਆ ਦਾ ਮਾਮਲਾ ਹੁੰਦਾ ਹੈ। ਸਰ, ਇੱਕ ਹੋਰ ਅਹਿਮ ਖਬਰ ਹੈ ਜਿਹੜੀ ਸਾਡੀ ਨਿੱਜੀ ਸੁਰੱਖਿਆ ਦੇ ਨਾਲ ਜੁੜੀ ਹੋਈ ਹੈ। ਅੱਜ ਸਵੇਰ ਤੋਂ ਹੀ ਖਬਰ ਹੈ ਜਿਹੜੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਇੱਕ ਵੈਬਸਾਈਟ ਤੇ ਮੈਂ ਖਬਰ ਪੜ੍ਹਦੀ ਹਾਂ ਜਿਸ ਦੇ ਵਿੱਚ ਲਿਖਿਆ ਸੀ ਕਿ ਸਾਡਾ ਜਿਹੜਾ ਨਿੱਜੀ ਡੇਟਾ ਹੈ ਉਹ ਚੋਰੀ ਕੀਤਾ ਜਾ ਰਿਹਾ, ਜਿਸ ਤਰ੍ਹਾਂ ਕਿ ਸਾਡਾ ਆਧਾਰ ਕਾਰਡ ਹੋ ਗਿਆ, ਪੈਨ ਕਾਰਡ ਹੋ ਗਿਆ, ਇੱਕ ਖਾਸ ਪਾਰਟੀ ਉਹਦਾ ਡੇਟਾ ਕਲੈਕਟ ਕਰ ਰਹੀ ਹੈ ਤੇ ਉਸ ਤੋਂ ਬਾਅਦ ਉਹਦੀ ਦੁਰਵਰਤੋਂ ਕਰਕੇ ਲੋਕਾਂ ਦੇ ਬੈਂਕ ਅਕਾਊਂਟ ਖਾਲੀ ਹੋ ਰਹੇ ਆ। ਉਸ ਤੋਂ ਬਾਅਦ ਪੁਲਿਸ ਹੈ ਜਿਹੜੀ ਲੋਕਾਂ ਨੂੰ ਇਸ ਨੂੰ ਲੈ ਕੇ ਚੌਕਸ ਕਰਦੀ ਹੈ ਕਿ ਨਾਲੇ ਇਹ ਵੀ ਉਹਨਾਂ ਨੇ ਕਿਹਾ ਸੀ ਕਿ ਸਰਕਾਰੀ ਕੰਮ ਕਰਵਾਉਣ ਦੇ ਨਾਂ ਤੇ ਉਹਨਾਂ ਤੋਂ ਪੈਸਾ ਵੀ ਲਿਆ ਜਾ ਰਿਹਾ ਹੈ। ਫਿਰ ਪੁਲਿਸ ਇਸ ਮਾਮਲੇ ਦੇ ਵਿੱਚ ਦਖਲਅੰਦਾਜ਼ੀ ਕਰਦੀ ਹੈ, ਲੋਕਾਂ ਨੂੰ ਚੌਕਸ ਕਰਦੀ ਹੈ, ਤੇ ਹਾਲ ਹੀ ਦੇ ਵਿੱਚ ਵਿੱਤ ਮੰਤਰੀ ਹਰਪਾਲ ਚੀਮਾ ਦਾ ਵੀ ਬਿਆਨ ਸਾਹਮਣੇ ਆਇਆ, ਜਿਹੜਾ ਉਹਨਾਂ ਨੇ ਸਿੱਧਾ ਸਿੱਧਾ ਭਾਜਪਾ ਤੇ ਦੋਸ਼ ਲਾਤਾ ਹੈ, ਜਿਹੜੀ ਭਾਜਪਾ ਏ ਉਹ ਪਿੰਡਾਂ ਦੇ ਵਿੱਚ ਕੈਂਪ ਲਗਾ ਕੇ ਲੋਕਾਂ ਦਾ ਜਿਹੜਾ ਡੇਟਾ ਏ ਉਹ ਚੋਰੀ ਕਰ ਰਹੀ ਹੈ।
ਹਾਂ ਬਿਲਕੁਲ, ਇਹ ਖਾਸ ਪਾਰਟੀ ਤਾਂ ਹੁਣ ਭਾਜਪਾ ਹੀ ਆ, ਕਿਉਂਕਿ ਇਹ ਮੁਹਿੰਮ ਆ ਜਿਹੜੀ ਭਾਜਪਾ ਦੀ ਆ। ਭਾਜਪਾ ਲੋਕਾਂ ਤੱਕ ਸੰਪਰਕ ਹੈ ਜਿਹੜਾ ਉਹ ਕਰ ਰਹੀ ਹੈ ਪੰਜਾਬ ਦੇ, ਮਤਲਬ ਕੋਈ ਇਸ ਤਰ੍ਹਾਂ ਦਾ ਉਹਨਾਂ ਨੇ ਦੁਆਰ ਦੁਆਰ ਜਾਣ ਵਾਲੀ ਕੋਈ ਇਸ ਤਰ੍ਹਾਂ ਦੀ ਸਕੀਮ ਉਹਨਾਂ ਨੇ ਬਣਾਈ ਹੈ ਕਿ ਪੰਜਾਬ ਦੇ ਵਿੱਚ ਇਹ ਮਸਲਨ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਨੂੰ ਦੇਖ ਕੇ ਇਸ ਤਰ੍ਹਾਂ ਕੀਤਾ ਜਾ ਰਿਹਾ ਹੈਗਾ।
ਜੀ
ਇਹਦੇ ਨਾਲ ਜਿਸ ਤਰ੍ਹਾਂ ਆਉਂਦਾ ਹੁਣ ਜਦੋਂ ਕਿਤੋਂ ਵੀ ਆਪਾਂ ਨੂੰ ਵਾਰਨਿੰਗ ਆਉਂਦੀ ਹੈ ਅਕਸਰ, ਤੁਸੀਂ ਕੋਈ ਬੈਂਕ ਦੀ ਹੈ ਜਾਂ ਮੋਬਾਇਲ ਦੇ ਉੱਪਰ ਇਸ ਤਰ੍ਹਾਂ ਦੀ ਅਕਸਰ ਵਾਰਨਿੰਗ ਆਉਂਦੀ ਹੈ ਵੀ ਭਾਈ ਤੁਸੀਂ ਆਪਣਾ ਜਿਹੜਾ ਡਾਟਾ ਉਹ ਕਿਸੇ ਨਾਲ ਸਾਂਝਾ ਨਹੀਂ ਕਰਨਾ ਹੈਗਾ। ਪਰ ਕਮਾਲ ਦੀ ਗੱਲ ਹੈ ਵੀ ਜਦੋਂ ਕਿਸੇ ਦਾ ਤੁਸੀਂ ਆਧਾਰ ਕਾਰਡ ਲੈ ਲਓਗੇ ਜਾਂ ਉਹਦੇ ਬੈਂਕ ਅਕਾਊਂਟ ਲੈ ਲਓਗੇ, ਉਹ ਤਾਂ ਸਾਰਾ ਕੁਝ ਉਹਦਾ ਚੋਰੀ ਹੋ ਗਿਆ, ਫਿਰ ਤਾਂ ਇੱਕ ਵਾਰ ਤਾਂ ਉਹ ਮਤਲਬ ਚਲਿਆ ਗਿਆ ਬੇਗਾਨੇ ਹੱਥ 'ਚ, ਉਹਦਾ ਫਿਰ ਕੁਝ ਵੀ ਹੋ ਸਕਦਾ, ਉਹਦਾ ਖਾਤਾ ਖਾਲੀ ਹੋਣ ਤੋਂ ਕੋਈ, ਕਿਉਂਕਿ ਖਾਤਾ ਤਾਂ ਥੋੜ੍ਹੀਆਂ ਜਿਹੀਆਂ ਗੱਲਾਂ ਜੇ ਕਿਤੇ ਨਿਕਲ ਜਾਣ ਉਹਦੇ ਤੇ ਹੀ ਹੋ ਜਾਂਦਾ ਗਾ।
ਜੀ।
ਦੇਖੋ ਹੁਣ ਕਿੰਨੀਆਂ ਸਾਈਬਰ ਕ੍ਰਾਈਮ ਦੀਆਂ ਜਿਹੜੀਆਂ ਘਟਨਾਵਾਂ ਹੁੰਦੀਆਂ ਨੇ, ਉਹ ਥੋੜ੍ਹੀ ਬਹੁਤੀ ਜਾਣਕਾਰੀ ਲੈ ਕੇ ਹੀ ਲੋਕਾਂ ਦੇ ਖਾਤੇ ਸਾਫ਼ ਹੋ ਜਾਂਦੇ ਆ। ਜੇ ਕਿਤੇ ਪੂਰੀ ਦੀ ਪੂਰੀ ਜਾਣਕਾਰੀ ਕਿਸੇ ਨੂੰ ਆਪਾਂ ਦੇ ਬੈਠੇ ਆ ਤਾਂ ਫਿਰ ਉਹਦੇ ਵਿੱਚ ਬਚਣਾ ਕੀ ਹੈ, ਉਹ ਕਿਸੇ ਸਮੇਂ ਕੁਝ ਵੀ ਵਾਪਰ ਸਕਦਾ ਗਾ।
ਹੂੰ।
ਸੋ ਇਹ ਪਤਾ ਨਹੀਂ ਹੁਣ ਇਹਦੇ ਮਗਰ ਮਨਸਾ ਕੀ ਹੈ ਵੀ ਜੇ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਾਂ ਹੀ ਇਹਦੀ ਮਨਸਾ ਹੈਗੀ ਜਾਂ ਲੋਕਾਂ ਨੂੰ ਕੋਈ ਰਾਹਤ ਦੇਣ ਵਾਲੀ ਗੱਲ ਹੈਗੀ। ਵੱਡੀ ਗੱਲ ਮੈਂ ਹੁਣ ਇੱਥੇ ਇਹ ਕਰੂੰਗਾ ਵੀ ਜੇ ਭਾਜਪਾ ਕਹਿੰਦੀ ਹੈ ਵੀ ਅਸੀਂ ਲੋਕਾਂ ਨੂੰ ਫਾਇਦਾ ਦਿੰਦੇ ਆਂਗੇ ਇਸ ਗੱਲ ਦਾ, ਲੋਕਾਂ ਦੇ ਇਹ ਸਕੀਮਾਂ ਦੱਸਦੇ ਹਾਂ ਕੇਂਦਰ ਦੀਆਂ, ਲੋਕਾਂ ਨੂੰ ਫਾਇਦਾ ਹੋਊਗਾ, ਤਾਂ ਪੰਜਾਬ ਦਾ ਤਾਂ ਬਹੁਤ ਸਾਰਾ ਪੈਸਾ ਹੀ ਖੜਾ ਹੈਗਾ ਜੀ ਅਜੇ ਕੇਂਦਰ ਸਰਕਾਰ ਵੱਲ, ਉਹੀ ਦੇ ਦੇਣ, ਪੰਜਾਬ ਦਾ ਭਲਾ ਹੋ ਜਾਊਗਾ, ਨਾ ਲੋਕਾਂ ਨੂੰ ਪਤਾ ਲੱਗ ਜਾਊਗਾ ਜਿਹੜਾ ਕੇਂਦਰ ਸਰਕਾਰ ਰੋਕੀ ਬੈਠੀ ਪੈਸਾ ਸਾਡਾ, ਉਹ ਉਹੀ ਵਾਪਸ ਉਹ ਆ ਜੇ ਲੋਕਾਂ ਕੋਲੇ, ਪੰਜਾਬ ਦੇ ਕੋਲੇ।
ਹੂੰ। ਜੀ।
ਪੰਜਾਬ ਦੇ ਸਿਰ ਜਿਹੜਾ ਕਰਜ਼ਾ ਹੈਗਾ ਐਡਾ ਵੱਡਾ, ਉਹੀ ਮਾਫ ਕਰ ਦੇਣ। ਉਹ ਉਹ ਜਿਹੜਾ ਲਗਾਤਾਰ ਕਰਜ਼ਾ ਵਧੀ ਜਾਂਦਾ ਗਾ, ਜਿਹੜਾ ਕਿ ਕਰਜ਼ਾ ਬਿਨਾਂ ਗੱਲ ਤੋਂ ਚੜ੍ਹਿਆ ਗਿਆ ਪੰਜਾਬ ਦੇ ਸਿਰ।
ਹੂੰ।
ਕਿਉਂਕਿ ਜੇ ਗੱਲ ਕਰਦੇ ਹਾਂ ਅਸੀਂ ਖਾੜਕੂਵਾਦ ਦੇ ਦਿਨਾਂ ਦੀ, ਅੱਤਵਾਦ ਦੇ ਦਿਨਾਂ ਦੀ, ਉਸ ਕਾਲੇ ਦੌਰ ਦੀ ਗੱਲ ਕਰਦੇ ਹਾਂ, ਤਾਂ ਉਹ ਲੜਾਈ ਕੋਈ ਪੰਜਾਬ ਦੀ ਥੋੜ੍ਹੀ ਸੀ, ਉਹ ਤਾਂ ਸੈਂਟਰ ਦਾ ਮਸਲਾ ਸੀ, ਸੈਂਟਰ ਦੀ ਸੁਰੱਖਿਆ ਦਾ, ਦੇਸ਼ ਦੀ ਸੁਰੱਖਿਆ ਦਾ ਮਾਮਲਾ ਹੈਗਾ। ਜੇ ਉੱਥੇ ਸੀ ਆਰ ਪੀ ਪੰਜਾਬ ਦੇ ਵਿੱਚ ਆਈ ਆ ਤਾਂ ਉਹਦੇ ਵੀ ਪੈਸੇ ਪੰਜਾਬ ਨੂੰ ਪਾਏ ਪਏ ਆ, ਬੀ ਐਸ ਐਫ ਆਈ ਆ ਤਾਂ ਉਹਦੇ ਵੀ ਪੈਸੇ ਪੰਜਾਬ ਦੇ ਸਿਰ ਖੜੇ ਕੀਤੇ ਪਏ ਆ। ਉਹ ਕਿਉਂ ਨਹੀਂ ਮਾਫ ਕਰ ਦਿੰਦੀ ਬੀਜੇਪੀ? ਤੇ ਆਪੇ ਪੰਜਾਬ ਨੂੰ, ਪੰਜਾਬੀਆਂ ਨੂੰ ਰਾਹਤ ਮਿਲ ਜੂਗੀ। ਇਸ ਤਰ੍ਹਾਂ ਦੀਆਂ ਗੱਲਾਂ ਕਰਨ ਦੀ ਲੋੜ ਹੀ ਨਹੀਂ ਹੈ। ਬਹੁਤ ਸਾਰੇ ਪੰਜਾਬ ਦੇ ਵੱਡੇ ਮਸਲੇ ਖੜੇ ਆ। ਜੇ ਬੀਜੇਪੀ ਨੇ ਸੱਚਮੁੱਚ ਪੰਜਾਬ ਦੇ ਵਿੱਚ ਉਹਨੂੰ ਪੰਜਾਬੀਆਂ ਦਾ ਹੇਜ ਹੈ ਤਾਂ ਹੁਣ ਹੀ ਦੇਖੋ ਮਤਲਬ ਹੜ੍ਹਾਂ ਹੜ੍ਹਾਂ ਨਾਲ ਕਿੰਨਾ ਨੁਕਸਾਨ ਹੋ ਰਿਹਾ ਹੈਗਾ। ਸੈਂਟਰ ਸਰਕਾਰ ਦੇ ਦੇ ਨਾ ਵੱਡਾ ਪੈਕੇਜ ਇਸ ਬਾਰੇ, ਤੇ ਆਪੇ ਹੀ ਲੋਕਾਂ ਦੇ ਵਿੱਚ ਭਾਜਪਾ ਦੀ ਬੱਲੇ ਬੱਲੇ ਹੋ ਜਾਣੀ ਹੈ ਪੰਜਾਬ ਦੇ ਲੋਕਾਂ ਦੇ ਵਿੱਚ। ਸੋ ਇਸ ਤਰ੍ਹਾਂ ਡਾਟੇ ਕਲੈਕਟ ਕਰਕੇ ਜਾਂ ਲੋਕਾਂ ਦੇ ਫਾਰਮ ਭਰ ਕੇ ਨਹੀਂ ਬੱਲੇ ਬੱਲੇ ਹੋਣੀ, ਇਹਦੇ ਲਈ ਕੁਝ ਕਰਨਾ ਪਊਗਾ। ਸੱਚਮੁੱਚ ਪੰਜਾਬ ਭਾਜਪਾ ਦੇ ਆਗੂ ਆ ਜਿਹੜੇ ਹੁਣ ਇਸ ਗੱਲ ਦੇ ਉੱਪਰ ਕਹਿ ਰਹੇ ਨੇ ਵੀ ਅਸੀਂ ਗ੍ਰਿਫਤਾਰੀਆਂ ਦੇ ਦਿਆਂਗੇ। ਅੱਜ ਗ੍ਰਿਫਤਾਰੀ ਵੀ ਹੋਈ ਹੈ ਸ਼ਾਇਦ ਸੁਨੀਲ ਜਾਖੜ ਜੀ ਦੀ।
ਕਿਸੇ ਪਿੰਡ ਕੈਂਪ ਲਾ ਰਹੇ ਸੀ ਉਹ। ਪਰ ਜੇ ਸੱਚਮੁੱਚ ਹੀ ਉਹ ਸੁਹਿਰਦ ਨੇ ਤਾਂ ਫਿਰ ਪੰਜਾਬ ਦੇ ਵੱਡੇ ਮਸਲੇ ਹੱਲ ਕਰਾਉਣ, ਬੰਦੀ ਸਿੰਘਾਂ ਦੀ ਰਿਹਾਈ ਕਰਾ ਸਕਦੇ ਆ, ਪੰਜਾਬ ਸਿਰ ਚੜ੍ਹਿਆ ਕਰਜ਼ਾ ਮਾਫ ਕਰਾ ਸਕਦੇ ਆ, ਹੜ੍ਹਾਂ ਨਾਲ ਪੰਜਾਬ ਮਰ ਰਿਹਾ ਉਹਨੂੰ ਵੱਡਾ ਪੈਕੇਜ ਦਵਾ ਸਕਦੇ ਆ ਪੰਜਾਬ ਨੂੰ, ਪੰਜਾਬ ਦਾ ਜਿਹੜਾ ਰੁਕਿਆ ਹੋਇਆ ਪੈਸਾ ਖੜਾ ਗਾ ਟੈਕਸ ਦਾ ਉਹ ਸਾਰਾ ਦਾ ਸਾਰਾ ਵਾਪਸ ਆ ਸਕਦਾ। ਸੋ ਬਹੁਤ ਕੁਝ ਕਰਨ ਵਾਲਾ ਜੇ ਕਰਨਾ ਚਾਹਣ ਤਾਂ ਇਕੱਲੇ ਫਾਰਮਾਂ ਨਾਲ ਗੱਲ ਨਹੀਂ ਬਣਨੀ ਹੈਗੀ। ਭਾਜਪਾ ਨੂੰ ਵੀ ਮਤਲਬ ਇਸ ਬਾਰੇ ਸੋਚਣਾ ਚਾਹੀਦਾ ਕਿ ਸੱਚਮੁੱਚ ਪੰਜਾਬ ਨੂੰ ਰਾਹਤ ਦੇਣ ਦੀ ਜ਼ਰੂਰਤ ਵੀ ਹੈ ਤੇ ਇਹਦੇ ਨਾਲ ਭਾਜਪਾ ਦੀ ਵੀ ਬੱਲੇ ਬੱਲੇ ਹੋਊ, ਆਪੇ ਲੋਕ ਭਾਜਪਾ ਨਾਲ ਜੁੜਨਗੇ ਵੀ ਹਾਂ ਭਾਈ ਆਹ ਪਾਰਟੀ ਆਈ ਹੈ, ਹੁਣ ਤੱਕ ਸੈਂਟਰ ਤੇ ਕਿਸੇ ਨੇ ਪੰਜਾਬ ਨੂੰ ਨਹੀਂ ਪੁੱਛਿਆ। ਪਰ ਹੁਣ ਤਾਂ ਪੰਜਾਬ ਦੇ ਨਾਲ ਤਾਂ ਸੈਂਟਰ ਇਸ ਤਰ੍ਹਾਂ ਵਰਤਾਓ ਕਰਦਾ ਜਿਵੇਂ ਪੰਜਾਬ ਹਿੰਦੁਸਤਾਨ ਦਾ ਹਿੱਸਾ ਹੀ ਨਹੀਂ ਹੁੰਦਾ ਹੈ। ਕਿਤੇ ਹੜ੍ਹ ਆ ਜਾਂਦੇ ਆ, ਕਿਸੇ ਮੁਲਕ 'ਚ ਕੋਈ ਆਫਤ ਆ ਜਾਂਦੀ ਆ, ਝੱਟ ਪੈਕੇਜ ਦਿੱਤੇ ਜਾਂਦੇ ਆ, ਪਰ ਪੰਜਾਬ ਵੱਲ ਕਿਸੇ ਦਾ ਕੋਈ ਧਿਆਨ ਨਹੀਂ ਹੈ। ਸੋ ਬਹੁਤ ਸਾਰੀਆਂ ਗੱਲਾਂ ਨੇ ਇਹ ਜਿਹੜੀਆਂ ਕੀਤੀਆਂ ਜਾ ਸਕਦੀਆਂ ਨੇਗੀਆਂ, ਪਰ ਇਹਦੇ ਵਿੱਚ ਹੁਣ ਇੱਕ ਕਹਿੰਦੇ ਹੁੰਦੇ ਸਿੱਕੇ ਦੇ ਦੋ ਪਹਿਲੂ ਹੁੰਦੇ ਆ। ਇਹਦੇ ਨਾਲ ਇਹ ਵੀ ਆ ਵੀ ਜਿੰਨਾ ਹੁਣ ਇੱਕ ਤੇ ਰੌਲਾ ਰੱਪਾ ਪਊਗਾ ਭਾਜਪਾ ਦੇ ਆਗੂਆਂ ਦਾ, ਫੜ ਫੜਾਈ ਹੋ ਰਹੀ ਹੈ ਜਾਂ ਇਹ ਪੈ ਰਿਹਾ, ਇਹਦੇ ਨਾਲ ਕਹਿੰਦਾ ਕਿਆ ਹੋਇਆ ਬਦਨਾਮ ਹੋ ਗਏ, ਨਾਮ ਤੋਂ ਹੋਗਾ ਨਾ। ਜਦੋਂ ਚਰਚਾ ਹੋਊਗੀ ਫਿਰ ਭਾਜਪਾ ਦੀ ਵੀ ਚਰਚਾ ਹੋਣੀ ਹੈਗੀ, ਕੁਦਰਤੀ ਗੱਲ ਹੈ, ਕਿਉਂਕਿ ਰਾਜਨੀਤਿਕ ਆਗੂ ਸਦਾ ਹੀ ਚਾਹੁੰਦੇ ਆ ਕਿ ਉਹ ਚਰਚਾ ਦੇ ਵਿੱਚ ਰਹਿਣ, ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਦੀ ਚਰਚਾ ਹੁੰਦੀ ਰਹੇ ਤੇ ਜਿਹੜੀ ਪਾਰਟੀ ਦੀ ਜ਼ਿਆਦਾ ਚਰਚਾ ਹੋਊਗੀ ਉਹਨੂੰ ਉਹਦਾ ਫਾਇਦਾ ਵੀ ਮਿਲਣਾ ਹੁੰਦਾ ਇਲੈਕਸ਼ਨ ਦੇ ਵਿੱਚ। ਸੋ ਇਹ ਕਈ ਗੱਲਾਂ ਨੇਗੀਆਂ ਇਹਦੇ ਨਾਲ ਜੁੜੀਆਂ ਹੋਈਆਂ।
ਹੂੰ
ਜੀ ਰਾਜਵਿੰਦਰ।
ਸਰ, ਅਗਲੀ ਖਬਰ ਸਾਡੇ ਉਹਨਾਂ ਪੰਜਾਬੀਆਂ ਦੇ ਨਾਲ ਜੁੜੀ ਹੋਈ ਹੈ ਜਿਹੜੇ ਆਪਣੇ ਸੁਨਹਿਰੀ ਭਵਿੱਖ ਬਣਾਉਣ ਦੇ ਲਈ ਵਿਦੇਸ਼ ਜਾਂਦੇ ਹੈ। ਖਾਸ ਕਰਕੇ ਜੇਕਰ ਅਮਰੀਕਾ ਦੀ ਗੱਲ ਕਰੀਏ, ਪਹਿਲਾਂ ਬਹੁਤ ਸਾਰੇ ਲੋਕਾਂ ਦੀ ਡਿਪੋਰਟੇਸ਼ਨ ਹੈ ਜਿਹੜੀ ਉੱਥੋਂ ਹੋ ਚੁੱਕੀ ਹੈ ਤੇ ਹੁਣ ਖਬਰਾਂ ਇਹ ਵੀ ਸਾਹਮਣੇ ਆ ਰਹੀਆਂ ਕਿ ਸਾਢੇ ਪੰਜ ਕਰੋੜ ਲੋਕਾਂ ਤੇ ਜਿਹੜੀ ਦੇਸ਼ ਨਿਕਾਲੇ ਦੀ ਤਲਵਾਰ ਲਟਕ ਰਹੀ ਹੈ, ਕਿਉਂਕਿ Trump ਸਰਕਾਰ ਦੇ ਵੱਲੋਂ ਜਿਹੜੀ ਵੀਜ਼ਾ ਸਮੀਖਿਆ ਉਹ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ ਉਹ ਦੇਖ ਰਹੇ ਨੇ ਕਿ ਵੀਜ਼ਾ ਜਿਹੜਾ ਇਲੀਗਲ ਤਰੀਕੇ ਦੇ ਨਾਲ ਤਾਂ ਨਹੀਂ ਲਿਆ, ਕਿ ਉਸ ਦੇ ਵਿੱਚ ਕੋਈ ਊਣਤਾਈਆਂ ਤਾਂ ਨਹੀਂ, ਤੇ ਜੇ ਉਹਨਾਂ ਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਹੋ ਰਿਹਾ ਹੈ ਤਾਂ ਉਹਨਾਂ ਨੇ ਕਹਿਤਾ ਕਿ ਸਿੱਧਾ ਸਿੱਧਾ ਉਹਨਾਂ ਨੂੰ ਦੇਸ਼ ਨਿਕਾਲਾ ਦਿੱਤਾ ਜਾਵੇਗਾ। ਕੀ ਕਹੋਗੇ ਤੁਸੀਂ?
ਹਾਂ ਬਿਲਕੁਲ ਜੀ, ਕਹਿੰਦੇ ਹੁੰਦੇ ਆ ਬਾਹਰ ਪਰਾਏ ਬੈਂਸਲਾ ਸਾਈਂ ਮੁਝੇ ਨਾ ਦੇ, ਗੁਰਬਾਣੀ ਦੇ ਵੀ ਸ਼ਬਦ ਨੇਗੇ। ਬਗਾਨੇ ਮੁਲਕ ਦੇ ਵਿੱਚ ਲੋਕ ਗਏ ਨੇ, ਬੜਾ ਪਾਪੜ ਵੇਲ ਕੇ ਗਏ ਨੇਗੇ, ਬੜਾ ਮਤਲਬ ਲੋਕਾਂ ਨਾਲ ਜਿਹੜਾ ਕੋਈ ਇਸ ਤਰ੍ਹਾਂ ਜਾ ਕੇ ਉੱਥੇ ਸੈਟਲ ਹੁੰਦਾ ਗਾ, ਉਹ ਬਹੁਤਿਆਂ ਦੀ ਤਾਂ ਪੂਰੀ ਪੂਰੀ ਜ਼ਿੰਦਗੀ ਲੱਗ ਚੁੱਕੀ ਹੈਗੀ। ਸੋ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਜਦੋਂ ਹੁੰਦੀਆਂ ਨੇ ਬੜਾ ਡਰ ਮਨ ਦੇ ਵਿੱਚ ਆਉਂਦਾ, ਜਿਹੜੇ ਲੋਕ ਉੱਥੇ ਵਸੇ ਵੇ ਉਹਨਾਂ ਦੇ ਮਨ 'ਚ ਵੀ ਆਉਂਦਾ ਗਾ। ਸੋ ਹੁਣ ਇਹ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਇੱਕ ਉਹ ਟਰੱਕ ਡਰਾਈਵਰ ਦੀ ਗਲਤੀ, ਉਹਨੇ ਬੜਾ ਮਤਲਬ ਮਸਲਾ ਜਿਹੜਾ ਵੱਡੀ ਪੱਧਰ ਤੇ ਖੜਾ ਕਰ ਦਿੱਤਾ। ਸੋ ਉਹ ਉਹਨੂੰ ਲੈ ਕੇ ਵੀ ਉਹ ਹਾਲਾਂਕਿ ਉਹ ਜਿੱਥੇ ਆਪ ਹੁਣ ਉਹਦੀ ਵੀਡੀਓ ਦੇਖ ਰਹੇ ਸੀ ਵੀ ਉਹ ਜੇਲ੍ਹ ਦੇ ਵਿੱਚ ਆ, ਅਦਾਲਤ ਦੇ ਵਿੱਚ ਬੈਠਾ ਕਿੰਨਾ ਹਾਲਾਤਾਂ ਦੇ ਵਿੱਚ, ਉੱਥੇ ਤਿੰਨ ਚਾਰ ਜੀ ਜਿਹੜੇ ਇੱਕ ਪਰਿਵਾਰ ਦੇ ਆ ਉਹ ਵੀ ਇਸ ਦੁਨੀਆ ਤੋਂ ਚਲੇ ਗਏ।
ਹੂੰ
ਪਰ ਇਹਦੇ ਨਾਲ ਨਾਲ ਉਹਨੇ ਜਿਹੜੀ ਵੱਡੀ ਦਿੱਕਤ ਖੜੀ ਕਰਤੀ ਆ, ਹੁਣ ਦੇਖੋ ਉੱਥੇ ਦੇ ਜਿਹੜੇ ਡਰਾਈਵਿੰਗ ਲਾਇਸੈਂਸ ਆ ਉਹਦੇ ਉੱਪਰ ਵੀ ਉਹਨਾਂ ਨੇ ਉੱਥੋਂ ਦੇ ਜਿਹੜੇ ਟਰਾਂਸਪੋਰਟ ਮੰਤਰੀ ਉਹਨਾਂ ਦਾ ਬਿਆਨ ਇੱਕ ਟਵੀਟ ਆਇਆ ਗਾ, ਤੇ ਉਹ ਉਹ ਵੀ ਬੜਾ ਵੱਡਾ ਇੱਕ ਮਸਲਾ ਖੜਾ ਹੋ ਚੁੱਕਿਆ ਹੈਗਾ। ਸੋ ਇਹਦੇ ਨਾਲ ਨਾਲ ਹੀ ਪਿਛਲੇ ਸਮੇਂ ਦੌਰਾਨ ਕੁਝ ਜਿਸ ਤਰ੍ਹਾਂ ਦੀਆਂ ਘਟਨਾਵਾਂ ਘਟੀਆਂ ਨੇਗੀਆਂ, ਉਹਨੇ ਵੀ ਇਹ ਇਸ ਪਾਸੇ ਵੱਲ ਜਿਹੜਾ ਹੈਗਾ ਆਪਾਂ ਕਹਿ ਸਕਦੇ ਹਾਂ ਕਿ ਲੋਕਾਂ ਨੂੰ ਤੋਰਿਆ ਜਾਂ ਸਰਕਾਰ ਨੂੰ ਇਸ ਪਾਸੇ ਵੱਲ ਜਾਣ ਦਾ ਮੌਕਾ ਮੁਹੱਈਆ ਕਰਾਇਆ ਹੈਗਾ।
ਹੂੰ ਜੀ
ਸੋ ਬਹੁਤ ਕੁਝ ਇਹਦੇ ਵਿੱਚ ਬੜਾ ਕੁਝ ਰਲਿਆ ਮਿਲਿਆ ਗਾ। ਤੇ ਦੂਸਰੇ ਪਾਸੇ ਜਿਹੜਾ Trump ਸਾਹਿਬ, ਉਹਨਾਂ ਦੀਆਂ ਨੀਤੀਆਂ ਹੀ ਇਸ ਤਰ੍ਹਾਂ ਦੀਆਂ ਨੇ ਕੁਝ ਕਿ ਉਹ ਪਤਾ ਨਹੀਂ ਕੀ ਕਰਦੇ ਨੇ, ਕਿਉਂਕਿ ਪਿਛਲੇ ਸਮੇਂ ਦੌਰਾਨ ਜਿਸ ਤਰ੍ਹਾਂ ਟੈਰਿਫ ਦੀ ਗੱਲ ਚੱਲਦੀ ਹੈ ਜਾਂ ਹੋਰ ਉਹਨਾਂ ਨੇ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਕੀਤੀਆਂ, ਸੋ ਇਹਦੇ ਨਾਲ ਬੜਾ ਵੱਡਾ ਇੱਕ ਦਿੱਕਤ ਪੰਜਾਬੀਆਂ ਨੂੰ ਖੜੀ ਹੋਈ ਖੜੀ ਆ। ਦੂਸਰੀ ਗੱਲ ਇਹ ਵੀ ਹੈ ਵੀ ਜੇ ਇੰਨੇ ਲੋਕ ਆ ਜਿਹੜੇ, ਕਿਉਂਕਿ ਜਦੋਂ ਉਹ ਇਸ ਤਰ੍ਹਾਂ ਦੀ ਗੱਲ ਆਉਂਦੀ ਹੈ, ਜਿਵੇਂ ਤੁਸੀਂ ਪੰਜ ਸਾਢੇ ਲੱਖ ਪੰਜ ਲੱਖ ਦੀ ਗੱਲ ਕਰਦੇ ਹੋ, ਤਾਂ ਉਹ ਵੱਡਾ ਉਹਦੇ ਵਿੱਚ ਪੰਜਾਬੀਆਂ ਦਾ ਹਿੱਸਾ ਆ ਜਾਂਦਾ ਜੀ, ਕਿਉਂਕਿ ਜਦੋਂ ਆਪਾਂ ਉੱਥੇ ਐਨ ਆਰ ਆਈ ਦੀ ਗੱਲ ਕਰਦੇ ਹਾਂ ਤਾਂ ਬਹੁਤੇ ਐਨ ਆਰ ਆਈ ਪੰਜਾਬੀ ਨੇਗੇ।
ਹੂੰ
ਸੋ ਪੰਜਾਬ ਦੇ ਵਿੱਚ ਉਹਦੀ ਚਿੰਤਾ ਹੋਣੀ ਸੁਭਾਵਿਕ ਹੈਗੀ।
ਹੂੰ
ਸੋ ਦੇਖਦੇ ਹਾਂ ਹੁਣ ਕਿੱਧਰ ਨੂੰ ਜਾਂਦੀ ਹੈ ਗੱਲ, ਕੋਈ ਅਦਾਲਤ ਵਿੱਚ ਜਾਂਦੇ ਆ ਜਾਂ ਕੋਈ ਹੋਰ ਕੋਈ ਮਸਲਾ ਉੱਥੋਂ ਦੀ ਕੋਈ ਨਾ ਕੋਈ ਜੁਡੀਸ਼ਰੀ ਇਹ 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 ਪੱਖ ਲੈਂਦੀ ਆ ਜਾਂ ਨਹੀਂ ਲੈਂਦੀ, ਜਾਂ ਸਰਕਾਰ ਦੀ ਤਾਨਾਸ਼ਾਹੀ ਵਾਲਾ ਰਵੱਈਆ ਚੱਲੂਗਾ ਕਿ ਉਹ ਜਿਸ ਤਰ੍ਹਾਂ ਪਹਿਲਾਂ ਭਰ ਭਰ ਜਹਾਜ਼ ਉਹ ਭੇਜ ਗਏ ਆ, ਤਾਂ ਕੋਈ ਇਸ ਤਰ੍ਹਾਂ ਦੇ ਕਰਨਗੇ, ਇਹਦੇ ਬਾਰੇ ਅਜੇ ਕੁਝ ਨਹੀਂ ਕਿਹਾ ਜਾ ਸਕਦਾ ਜੀ।
ਹੂੰ ਸਰ, ਇੱਕ ਮੈਂ ਹੋਰ ਸੁਣ ਰਹੀ ਸੀ ਕਿ ਜਿਹੜਾ ਟਰੱਕ ਡਰਾਈਵਰ ਵਾਲੇ ਮਸਲੇ ਦੀ ਤੁਸੀਂ ਗੱਲ ਕੀਤੀ ਹੈ, ਦਾ ਬਿਆਨ ਆ ਗਿਆ ਕਿ ਜਿਹੜੇ ਨਵੇਂ ਟਰੱਕ ਡਰਾਈਵਰ ਕੋਈ ਉੱਧਰ ਜਾਣਾ ਚਾਹੁੰਦੇ ਸੀ ਵਰਕ ਪਰਮਿਟ ਤੇ, ਉਹਨਾਂ ਨੇ ਟੋਟਲੀ ਉਹਨਾਂ ਤੇ ਬੈਨ ਲਾ ਦਿੱਤਾ। ਉਹਨਾਂ ਨੇ ਕਿਹਾ ਕਿ ਹਾਲਾਂ ਜਿਹੜੇ ਉੱਧਰ ਰਹਿ ਰਹੇ ਆ ਜਾਂ ਆਲਰੇਡੀ ਜਿਨ੍ਹਾਂ ਕੋਲੇ ਵੀਜ਼ਾ ਹੈਗਾ ਉਹਨਾਂ ਤੇ ਰੋਕ ਨਹੀਂ ਹੈ, ਪਰ ਜੇ ਕੋਈ ਨਵਾਂ ਜਾਣਾ ਚਾਹੁੰਦਾ ਹੈ ਤਾਂ ਉਸ ਇਨਸੀਡੈਂਟ ਕਰਕੇ, ਉਸ ਐਕਸੀਡੈਂਟ ਕਰਕੇ ਉਹਨਾਂ ਤੇ ਵੀ ਰੋਕ ਲਗਾ ਦਿੱਤੀ ਗਈ ਹੈ।
ਤੇ ਵੀ ਆ ਰਿਹਾ ਜੀ, ਮਤਲਬ ਉੱਧਰ ਵੀ ਚੱਲ ਰਿਹਾ ਵੀ ਜਿਹੜੇ ਉਹਨੂੰ ਦਿੱਤੇ ਆ ਉਹਨਾਂ ਨੂੰ ਕੀ ਪ੍ਰੋਪਰ ਸਾਰੇ ਸਾਈਨ ਬੋਰਡ ਪਤਾ ਜਾਂ ਲੈਂਗੁਏਜ ਦੀ ਪ੍ਰੋਬਲਮ ਆ ਰਹੀ ਹੈ ਵੀ ਉਹ ਉਹਨਾਂ ਨੂੰ ਜਿਹੜਾ ਕੋਈ ਲਿਖਿਆ ਹੋਇਆ ਕਿਤੇ ਕੋਈ ਸਾਈਨ ਬੋਰਡ ਲਿਖਿਆ ਹੋਇਆ ਉਹਨਾਂ ਨੂੰ ਉਹਦੀ ਸਮਝ ਹੈ ਜਾਂ ਨਹੀਂ ਹੈ। ਸੋ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਇਸ ਤਰ੍ਹਾਂ ਦੇ ਟੈਸਟਾਂ ਦੇ ਵਿੱਚੋਂ ਵੀ ਗੁਜ਼ਰਨਾ ਪਵੇ ਜਿਹੜੇ ਉੱਥੇ ਆਲਰੇਡੀ ਟਰੱਕ ਡਰਾਈਵਰ ਕੰਮ ਕਰ ਰਹੇ ਨੇਗੇ।
ਹੂੰ
ਸੋ ਮਸਲਾ ਇਹ ਵੀ ਕਾਫੀ ਭਖਿਆ ਹੋਇਆ ਹੈਗਾ ਜੀ।
ਜੀ ਸਰ, ਅਗਲਾ ਮਸਲਾ ਜਿਹੜਾ ਉਹ ਵੀ ਕਾਫੀ ਜ਼ਿਆਦਾ ਭਖਿਆ ਹੋਇਆ ਹੈ, ਖਬਰ ਜੁੜੀ ਹੋਈ ਹੈ ਬਿਕਰਮ ਸਿੰਘ ਮਜੀਠੀਆ ਦੇ ਨਾਲ। ਅੱਜ ਇੱਕ ਚਾਰਜ ਸ਼ੀਟ ਹੈ ਜਿਹੜੀ ਉਹ ਕੋਰਟ ਦੇ ਵਿੱਚ ਪੇਸ਼ ਕੀਤੀ ਗਈ ਹੈ। ਚਾਰ ਟਰੰਕ ਲੈ ਕੇ ਜਾਂਦੇ ਨੇ ਕੋਰਟ ਦੇ ਵਿੱਚ। ਦੱਸਿਆ ਜਾ ਰਿਹਾ ਕਿ ਚੌਦਾਂ ਹਜ਼ਾਰ ਪੰਨਿਆਂ ਦੀ ਚਾਰਜ ਸ਼ੀਟ ਹੈ ਤੇ ਦੋ ਸੌ ਗਵਾਹਾਂ ਦੇ ਬਿਆਨ ਦਰਜ ਹੈ। ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਜਿਸ ਤਰੀਕੇ ਦੇ ਨਾਲ ਉਹਨਾਂ ਟਰੰਕਾਂ ਨੂੰ ਕੋਰਟ ਦੇ ਵਿੱਚ ਲੈ ਕੇ ਜਾਇਆ ਗਿਆ, ਤਾਂ ਕੀ ਉਹਦੇ ਵਿੱਚ ਅਜਿਹਾ ਕੀ ਹੋ ਸਕਦਾ, ਕਿੰਨੇ ਕੁ ਅਹਿਮ ਖੁਲਾਸੇ ਹੋ ਸਕਦੇ ਆ?
ਹੁਣ ਇਹਦੇ ਨਾਲ ਦੋ ਗੱਲਾਂ ਨੇ ਰਾਜਵਿੰਦਰ, ਵੀ ਜੇ ਸੱਚਮੁੱਚ ਮਤਲਬ ਟਰਾਇਲ ਚੱਲ ਰਹੀ ਹੈ ਜਾਂ ਮੀਡੀਆ ਟਰਾਇਲ ਚੱਲ ਰਹੀ ਹੈ, ਇਹ ਇਹ ਨਹੀਂ ਸਮਝ ਆ ਰਹੀ ਹੈਗੀ। ਬਹੁਤੀਆਂ ਗੱਲਾਂ ਨਾ ਮੀਡੀਆ ਦੇ ਵਿੱਚ ਵੱਡੀ ਪੱਧਰ ਤੇ ਪ੍ਰਚਾਰੀਆਂ ਜਾਂਦੀਆਂ, ਜਿਵੇਂ ਹੁਣ ਉਹ ਆਹ ਟਰੰਕ ਆ ਉਹ ਅੱਜ ਮੀਡੀਆ ਦੇ ਵਿੱਚ ਬੜੇ ਵੱਡੇ ਪੱਧਰ ਦੇ ਉੱਪਰ ਉਹ ਦਿਖਾਏ ਗਏ ਨੇਗੇ। ਹੁਣ ਐਡਾ ਇੰਨੇ ਦਸਤਾਵੇਜ਼, ਐਡੇ ਐਡੇ ਮਤਲਬ ਚਾਰਜ ਸ਼ੀਟਾਂ ਲਿਜਾ ਕੇ ਜੇ ਫੇਰ ਵੀ ਕੋਈ ਉਹਦਾ ਰਿਜ਼ਲਟ ਨਾ ਨਿਕਲਿਆ ਤਾਂ ਬੜੀ ਫਜ਼ੀਹਤ ਵਾਲੀ ਗੱਲ ਹੋਣੀ ਹੈਗੀ ਆਉਣ ਵਾਲੇ ਦਿਨਾਂ ਦੇ ਵਿੱਚ, ਔਰ ਇਹਦਾ ਵੱਡਾ ਰਾਜਨੀਤਿਕ ਫਾਇਦਾ ਜਿਹੜਾ ਉਹ ਮਜੀਠੀਏ ਨੂੰ ਮਿਲਣਾ ਗਾ।
ਹੂੰ ਜੀ
ਤੇ ਜੇ ਸੱਚਮੁੱਚ ਕੋਈ ਕਾਰਵਾਈ ਹੁੰਦੀ ਆ ਤਾਂ ਹੋ ਸਕਦਾ ਵੀ ਐਡਾ ਵੱਡਾ ਜਿਹੜਾ ਜਿੰਨਾ ਕੁਝ ਪੁਲੰਦੇ ਇਕੱਠੇ ਕੀਤੇ ਵੇ ਆ ਉਹਦੇ ਵਿੱਚ ਹੈ ਕੀ ਹੈ ਕਿ ਸੱਚਮੁੱਚ ਸਰਕਾਰ ਉਸ ਗੱਲ ਨੂੰ ਪੇਸ਼ ਕਰ ਸਕਦੀ ਹੈ ਵੀ ਉਹ ਕਿਹੜੇ ਕਿਹੜੇ ਜਿਹੜੇ ਦੋਸ਼ ਨੇ ਉਹਨਾਂ ਦੇ ਉਹ ਸਹੀ ਨੇ ਤੇ ਕਿਸ ਤਰ੍ਹਾਂ ਉਹ ਇਸ ਸਾਰੇ ਮਾਮਲਿਆਂ ਦੇ ਵਿੱਚ ਇਨਵੋਲਵ ਨੇ, ਕਿੰਨੀ ਉਹਨਾਂ ਦੀ ਜਾਇਦਾਦ ਹੈ।
ਹੂੰ ਹੂੰ
ਹੁਣ ਉਹਦਾ ਬੜਾ ਵੱਡਾ ਰੌਲਾ ਪਹਿਲਾਂ ਤਾਂ ਇਹੀ ਪੈਂਦਾ ਰਿਹਾ ਮੀਡੀਆ ਦੇ ਵਿੱਚ ਵੀ ਉਹਨਾਂ ਤੇ ਕਿਹਾ ਜਾਂਦਾ ਡਰੱਗ ਦਾ ਮਾਮਲਾ ਤੇ ਉਹਨਾਂ ਨੂੰ ਫੜਿਆ ਜਾਂਦਾ ਹੈਗਾ ਮਤਲਬ ਵੱਧ ਜਾਇਦਾਦ ਬਣਾਉਣ ਦੇ ਚੱਕਰ ਦੇ ਵਿੱਚ। ਹੁਣ ਉਹਨਾਂ ਦੀ ਜਾਇਦਾਦ ਦਾ ਮਸਲਾ ਤਾਂ ਫਿਰ ਜਾਇਦਾਦ ਦਾ ਮਸਲਾ ਤਾਂ ਪੈਸਾ ਕਿੱਥੋਂ ਆਇਆ ਫਿਰ ਉਹ, ਕਿਉਂਕਿ ਇਹ ਵੀ ਕਿਹਾ ਜਾਂਦਾ ਵੀ ਜਦੋਂ ਵੱਧ ਜਾਇਦਾਦ ਬਣੀ ਆਊਗੀ ਤਾਂ ਉਹਦੇ ਨਾਲ ਹੀ ਸਾਰਾ ਤਾਣਾ ਬਾਣਾ ਜੁੜਿਆ ਵੀ ਉਹਨਾਂ ਨੇ ਪੈਸਾ ਫਿਰ ਕਮਾਇਆ ਕਿੱਥੋਂ ਆਏ, ਜਿਹੜੀ ਜਾਇਦਾਦ ਬਣਾਈ ਆ ਤਾਂ ਫਿਰ ਇਹ ਕਿਹੜੇ ਕਿਹੜੇ ਕਾਰੋਬਾਰ ਰਾਹੀਂ ਆਈ ਹੈ।
ਜੀ
ਸੋ ਬਹੁਤ ਕੁਝ ਇਸ ਤਰ੍ਹਾਂ ਦਾ ਜਿਹੜਾ ਵਿਦੇਸ਼ਾਂ ਦੇ ਵਿੱਚ ਹੈ, ਕਿਉਂਕਿ ਇਹਦੇ ਵਿੱਚ ਮੈਂ ਜ਼ਿਕਰ ਕਰੂੰਗਾ ਜਿਹੜੇ ਪੱਤਰਕਾਰੀ ਦੇ ਵਿੱਚ ਇੱਕ ਵੱਡਾ ਨਾਂ ਹੈ ਬਲਤੇਜ ਪੰਨੂ ਜੀ ਦਾ। ਉਹਨਾਂ ਨੇ ਅੱਜ ਨਹੀਂ ਬਹੁਤ ਸਾਲ ਪਹਿਲਾਂ ਦੀ ਗੱਲ ਕਰਦਾ ਮੈਂ, ਦਸ ਸਾਲ ਤਕਰੀਬਨ ਬਾਰਾਂ ਸਾਲ ਪਹਿਲਾਂ ਜਦੋਂ ਤੋਂ ਇਹ ਸਰਕਾਰ ਬਣੀ, ਉਦੋਂ ਤਾਂ ਆਮ ਆਦਮੀ ਪਾਰਟੀ ਦਾ ਵੀ ਕਿਤੇ ਨਾਮ ਨਿਸ਼ਾਨ ਨਹੀਂ ਸੀ, ਉਹਨਾਂ ਨੇ ਉਦੋਂ ਇਹ ਰਿਪੋਰਟਾਂ ਲਾਈਆਂ ਸੀਗੀਆਂ ਜਿਹਦੇ ਵਿੱਚ ਇਹ ਸਾਰਾ ਜਿਹੜਾ ਅੰਤਰਰਾਸ਼ਟਰੀ ਡਰੱਗ ਦਾ ਮਾਮਲਾ ਉਹਨਾਂ ਨੇ ਸਾਹਮਣੇ ਲਿਆਂਦਾ ਸੀ। ਪਰ ਉਹਦਾ ਖਮਿਆਜਾ ਬੜਾ ਭੁਗਤਣਾ ਪਿਆ ਉਹਨਾਂ ਨੂੰ ਉਸ ਸਮੇਂ, ਉੱਧਰੋਂ ਬਾਹਰੋਂ ਵਿਦੇਸ਼ ਦੇ ਵਿੱਚੋਂ ਵੀ ਬੈਨ ਕਰ ਦਿੱਤਾ ਗਿਆ, ਟੀਵੀ ਚੈਨਲਾਂ ਨੇ ਉਦੋਂ, ਰੇਡੀਓ ਨੇ ਬੰਦ ਬੈਨ ਕਰਤਾ ਵੀ ਤੁਸੀਂ ਸਾਡੇ ਨਹੀਂ ਆ ਸਕਦੇ। ਉਸ ਤੋਂ ਬਾਅਦ ਉਹ ਛੱਡ ਛਡਾ ਕੇ ਇੰਡੀਆ ਆ ਗਏ, ਇੰਡੀਆ ਆਇਆਂ ਤੇ ਵੀ ਇੱਕ ਕੇਸ ਬਣਦਾ ਉਹਨਾਂ ਤੇ।
ਜੀ।
ਸੋ ਬੜਾ ਕੁਝ ਮਤਲਬ ਭੁਗਤਣਾ ਪਿਆ। ਇਹ ਬਹੁਤ ਪੁਰਾਣਾ ਮਾਮਲਾ, ਅੱਜ ਦੀ ਕੋਈ ਗੱਲ ਨਹੀਂ ਹੈਗੀ, ਪਰ ਇਹਦੇ ਵਿੱਚੋਂ ਸੱਚਮੁੱਚ ਨਿਕਲਦਾ ਕੀ ਹੈ, ਵੱਡੀ ਗੱਲ ਇਹ ਹੈ ਜੀ।
ਜਗਸੀਰ ਸਰ, ਤੁਸੀਂ ਸਾਡੇ ਨਾਲ ਜੁੜੇ, ਅੱਜ ਦੀਆਂ ਅਹਿਮ ਖਬਰਾਂ ਤੇ ਅਸੀਂ ਚਰਚਾ ਕੀਤੀ ਹੈ। ਇਸੇ ਪ੍ਰੋਗਰਾਮ ਦੇ ਵਿੱਚ ਕੱਲ ਤੋਂ ਫਿਰ ਹਾਜ਼ਰ ਹੋਵਾਂਗੇ ਹੋਰ ਅਹਿਮ ਖਬਰਾਂ ਤੇ, ਕੱਲ ਦੀਆਂ ਜੋ ਅਹਿਮ ਖਬਰਾਂ ਹੋਣਗੀਆਂ ਉਹਨਾਂ ਤੇ ਚਰਚਾ ਕਰਾਂਗੇ। ਅੱਜ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ।